ਪਹਿਲਾ ਜੋ ਮੇਰਾ ਵਜ਼ਨ ਥਾ ਲਗਭਗ 128 ਕਿਲੋ ਥਾ ਤੇ ਹੁਣ ਅਗਰ ਆਪਾਂ ਹੁਣ ਦੀ ਗੱਲ ਕਰੀਏ ਤਾਂ ਹੁਣ ਮੇਰਾ ਲਗਭਗ ਜੋ ਵਜ਼ਨ ਹੈ 74 ਕਿਲੋ ਦੇ ਕਰੀਬ ਹੈ ਜੀ ਅੱਜ ਹੁਣ ਮੰਨ ਲਓ ਕਿ ਆਪਾਂ ਕਿਸੇ ਕੱਪੜੇ ਦੀ ਦੁਕਾਨ ਤੇ ਜਾਂਦੇ ਆਂ ਉੱਥੇ ਜਾ ਕੇ ਆਪਾਂ ਨੂੰ ਬੰਦਾ ਦੇਖਦੇ ਪਹਿਲਾਂ ਤਾਂ ਯਾਰ ਇਹ ਕਾਫੀ ਮੋਟਾ ਜਦਵੇਂ ਮੈਂ ਪਹਿਲਾਂ ਦੱਸਿਆ ਮੇਰੇ 6x size ਜਾਂਦਾ ਥਾ ਤੇ ਉਹ ਬਹੁਤ ਘੱਟ ਰੇਅਰ ਮਿਲਦਾ ਥਾ ਦੁਕਾਨਾਂ ਦੇ ਉੱਤੇ ਜੋ ਕੱਪੜੇ ਪਸੰਦ ਆਉਂਦੇ ਤੇ ਉਹਦੇ ਵਿੱਚ ਦਿੱਕਤ ਇਹ ਆ ਜਾਂਦੀ ਸੀ ਉਹ ਛੋਟੇ ਸਾਈਜ਼ ਦੇ ਰੈਜਨ ਦੇ ਇਥੇ ਕੱਪੜੇ ਵੀ ਉਹਦੇ ਵਿੱਚ ਜਿਆਦਾ ਆਪਾਂ ਕੋਈ ਸਿਰ ਨਾ ਗੱਲ ਕਰਦੇ ਦੇ ਉਹ ਆਪਣੀ ਏਜ ਬਹੁਤ ਜਿਆਦਾ ਮਹਿਸੂਸ ਕਰ ਲੈਂਦਾ ਤਾਂ ਬੰਦਾ ਜਿਵੇਂ ਮੇਰੀ ਉਸ ਟਾਈਮ ਦੇ ਵਿੱਚ ਏਜ ਸੀ 23 ਸਾਲ ਦੀ ਮੈਨੂੰ ਜਿਹੜਾ ਵੀ ਕੋਈ ਮਿਲਦਾ ਤਾਂ ਮੈਨੂੰ ਐਂ ਹੀ ਕਹਿੰਦਾ ਦਾ ਵੀ ਤੁਸੀਂ ਤਾਂ ਸਰ 40 ਸਾਲ ਦੇ ਲੱਗਦੇ ਹੋ ਜੀ ਵੀ ਤੁਹਾਡੇ ਕਿੰਨੇ ਬੱਚੇ ਆ ਜਾਂ ਬਾਸਾਂ ਦੇ ਵਿੱਚ ਵੀ ਜਾਣਾ ਆ ਜਾਂ ਕਿਸੇ ਨੇ ਅੱਗੇ ਅੰਕਲ ਜੀ ਅੱਗੇ ਹੋ ਜਾਓ ਜਾਂ ਵੀਰ ਜੀ ਅੱਗੇ ਹੋ ਜਾਓ ਤਾਂ ਉਹ ਬੜੀ ਦਿੱਕਤ ਆ ਜਾਂਦੀ ਹੈ ਕਰੇ ਨੂੰ ਮਨੇ ਕੱਟ ਕਰਨ ਲਈ ਬੜੇ ਟ੍ਰਿਕਸ ਲਗਾਈਆਂ ਜਿਵੇਂ ਆਪਣੀ ਡਾਈਟ ਕੰਟਰੋਲ ਹੋ ਗਈ ਸਭ ਤੋਂ ਪਹਿਲਾਂ ਤਾਂ ਦੇਖੋ ਪੀ ਪਰਸੈਂਟ ਥੋੜੀ ਐਕਸਰਸਾਈਜ਼ ਮੈਨੇ ਜੋ ਆਪਣਾ ਵਜ਼ਨ ਘਟਾਇਆ ਪਹਿਲਾਂ ਕਰ ਰਿਹਾ ਕਿ ਹੀ ਘਟਾਇਆ ਮੈਨੇ ਐ ਨਹੀਂ ਵੀ ਜਿਮ ਜ ਗਿਆ ਦੇਖੋ ਜਿਮ ਮੇਂ ਜਦ ਆਪਾਂ ਜਾਣਦੇ ਆ ਨਾ ਹੁਣ ਹਰ ਬੰਦਾ ਦੇਖੋ ਨਾਰਮਲ ਪਹਿਲਾਂ ਤਾਂ ਜਿਮ ਕਰਦਾ ਨਹੀਂ ਹੈ ਜੇਰ ਮੋਟਾ ਬੰਦਾ ਵੀ ਪਹਿਲਾਂ ਜਿਮ ਤਾਂ ਕਰ ਨਹੀਂ ਰਿਹਾ ਹੋਊਗਾ ਜਿਮ ਚ ਰਹਿ ਕੇ ਤਾਂ ਮੋਟਾ ਹੋਇਆ ਨਹੀਂ ਹੋਊਗਾ ਕੋਈ ਤਾਂ ਮੋਟਾ ਬੰਦਾ ਇੱਕ ਜਿਮ ਕਰਨ ਜਾਂਦਾ ਹੈ ਜਾਂ ਕੋਈ ਜਿਹਦਾ weight over weight ਹੈ ਉਹ ਜਦ ਜਿਮ ਕਰਨ ਜਾਂਦਾ ਜਦ ਉਹ ਜਿਮ ਚ ਜਾ ਕੇ ਐਕਸਰਸਾਈਜ਼ ਕਰਦਾ ਉਹ ਕਿਆ ਸੋਚ ਹੁੰਦੀ ਹੈ ਉਹਦੀ ਵੀ ਯਾਰ ਮੈਂ ਤਾਂ 30 ਦਿਨਾਂ ਦੇ ਵਿੱਚ ਉਹ ਫਿੱਟ ਹੋ ਜਾਣਾ ਇਥੇ ਤੋਂ ਯਾਬ ਕਿ ਕੋਈ ਐਸਾ ਲੋਜਿਕ ਨਹੀਂ ਹੈ ਵੀ ਕੋਈ ਵੀ ਤੁਹਾਨੂੰ ਜਿਮ ਵੀ ਨਹੀਂ ਹੈ ਜਾਂ ਕੋਈ ਐਸੀ ਡਾਈਟ ਵੀ ਨਹੀਂ ਹੈ ਜੋ ਤੁਹਾਨੂੰ 30 ਦਿਨ ਦੇ ਵਿੱਚ ਫਿੱਟ ਕਰ ਦੇਵੇ ਆਪਾਂ ਲੋਕ ਉੱਥੇ ਜਾ ਕੇ ਕਹਿੰਦੇ ਮਜ਼ਦੂਰ ਦੀ ਤਰ੍ਹਾਂ ਵਜਨ ਠਾਣਾ ਸ਼ੁਰੂ ਕਰ ਦਿੰਨੇ ਆ ਜੀ ਉਹ ਜਦੋਂ ਆਪਾਂ ਵਜਨ ਠਾਣਦੇ ਆਪਣੀ ਮਸਲ ਦੇ ਉੱਤੇ ਜ਼ੋਰ ਪੈਂਦਾ ਮਸਲ ਦੇ ਉੱਤੇ ਕੰਟਰੈਕਸ਼ਨ ਪੈਂਦੀ ਉਹ ਫਿਰ ਆਪਣਾ ਮਸਲ ਟੁੱਟਣਾ ਸ਼ੁਰੂ ਹੋ ਜਾਂਦਾ ਹੈ ਫਿਰ ਉਸ ਤੋਂ ਬਾਅਦ ਆਪਾਂ ਨੂੰ ਡਾਈਟ ਦੀ ਨੌਲੇਜ ਨਹੀਂ ਹੈ ਜਿਮ ਕਰਨੇ ਤੋਂ ਬਾਅਦ ਆਪਾਂ ਨੂੰ ਕੀ ਖਾਣਾ ਚਾਹੀਦਾ ਕੀ ਨਹੀਂ ਖਾਣਾ ਚਾਹੀਦਾ ਅਗਰ ਤੁਸੀਂ ਆਪਣੀ ਨੀਂਦ ਦੇ ਵਿੱਚੋਂ 25 ਮਿੰਟ ਕੱਢ ਲਓ ਤੁਸੀਂ 25 ਮਿੰਟ ਪਹਿਲਾਂ ਉੱਠ ਜਿਓ ਅਗਰ ਤੁਸੀਂ ਨਹਾ ਹੁਣ ਕਈ ਬੰਦੇ ਅਜ ਵੀ ਡੇਟ ਦੇ ਵਿੱਚ ਟਾਇਲਟ 'ਚ ਬੈਠੇ ਆ ਜੀ 25 30 30 ਮਿੰਟ ਫੋਨ ਚ ਲਾਈਏ ਨੇ ਤੁਸੀਂ ਯਾਰ ਉਹ 25 30 ਮਿੰਟ ਨਾ ਚਲਾਓ ਫੋਨ ਨੂੰ ਅਗਰ ਤੁਸੀਂ 25 ਮਿੰਟ ਕੱਢ ਲਓ ਆਪਣੀ ਐਕਸਰਸਾਈਜ਼ ਵਾਸਤੇ ਤਾਂ ਤੁਹਾਡੀ ਬੋਡੀ ਫਿੱਟ ਹੋ ਜਾਊਗੀ ਜੀ ਬਿਲਕੁਲ ਐਕਸਰਸਾਈਜ਼ ਨੇ ਵੀ ਉਦੋਂ ਹੀ ਕੰਮ ਕਰਨਾ ਕਰਿਆ ਜੇ ਤੁਸੀਂ ਡਾਈਟ ਕੰਟਰੋਲ ਚੱਪਣੀ ਕਰੋਗੇ ਤਾਂ ਡਾਈਟ ਦੇ ਵਾਸਤੇ ਆਪਾਂ ਦੇਖੋ ਸਾਰੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਹੀ ਹੈ ਕੋਈ ਆਪਣੇ ਬਾਹਰੋਂ ਕੋਈ ਮੁੱਲ ਖਰੀਦ ਕੇ ਨਹੀਂ ਲੈ ਕੇ ਆਣੀ ਹੈ ਹੁਣ ਜਿਵੇਂ ਆਪਾਂ ਕਹਿੰਦੇ ਓਟਸ ਓਟਸ ਬਣੇ ਕਿਸ ਚੀਜ਼ ਨੇ ਹੈ ਓਟਸ ਹੈ ਤਾਂ ਇੱਕ ਕਣਕ ਦਾ ਹੀ ਰੂਪ ਹੈ ਪ੍ਰੋਟੀਨ ਦਾ ਤੁਸੀਂ ਫਿਸ਼ ਖਾ ਸਕਦੇ ਹੋ ਅਗਰ ਤੁਸੀਂ ਨਾਨ ਵੈਜੀਟੇਰੀਅਨ ਨਹੀਂ ਹੋ ਮਤਲਬ ਵੈਜੀਟੇਰੀਅਨ ਹੋ ਤਾਂ ਤੁਸੀਂ ਉਹਦੇ ਵਿੱਚ ਵੈਜੀਟੇਰੀਅਨ ਦੇ ਵਿੱਚ ਸੋਇਆਬੀਨ ਦੀ ਬੜੀਆਂ ਹਾਂ ਸੋਇਆਬੀਨ ਦੀ ਬੜੀਆਂ ਤੁਸੀਂ 40 ਤੋਂ 50 ਗ੍ਰਾਮ ਐਡ ਕਰ ਲਓ ਉਸ ਤੋਂ ਜ਼ਿਆਦਾ ਨਾ ਕਰੋ ਐਡ 40 ਤੋਂ 50 ਗ੍ਰਾਮ ਸੋਇਆਬੀਨ ਦੀ ਬੜੀਆਂ ਦੇ ਵਿੱਚ ਕਿੰਨਾ ਹੁੰਦਾ ਆਪਾਂ ਨੇ 24 ਤੋਂ 25 ਗ੍ਰਾਮ ਪ੍ਰੋਟੀਨ ਮਿਲਦਾ ਹੈ ਸਪਲੀਮੈਂਟ ਦੀ ਜਰੂਰਤ ਉਸ ਲੋਕਾਂ ਨੂੰ ਹੁੰਦੀ ਜਿਨ੍ਹਾਂ ਨੇ ਸਟੇਜ ਦੇ ਉੱਤੇ ਜਾ ਕੇ ਕੰਪੀਟੀਸ਼ਨ ਖੇਲਣਾ ਕਿਉਂਕਿ ਉਹਨਾਂ ਨੇ ਆਪਣੀ ਬੋਡੀ ਜੋ ਫੈਟ ਪਰਸੈਂਟੇਜ ਉਹ 5 5 6 6% ਦਿਖਾਣੀ ਹੁੰਦੀ ਹੈ ਫਿਰ ਆਪਾਂ ਨਾਰਮਲ ਡਾਈਟ ਚੋਂ ਉਹਨਾਂ ਪ੍ਰੋਟੀਨ ਪੂਰਾ ਨਹੀਂ ਕਰ ਸਕਦੇ ਕੁਝ ਲੋਕ ਇਹ ਕਹਿ ਰਹੇ ਨੇ ਮੈਂ ਅੱਜਕੱਲ ਦੀ ਡੇਟ ਦੇ ਵਿੱਚ ਬੱਚੇ ਮੈਂ ਬਹੁਤ ਦੇਖਿਆ ਪ੍ਰੀ ਵਰਕਆਊਟ ਯੂਜ਼ ਕਰਦੇ ਨੇ ਕਿਉਂਕਿ ਪ੍ਰੀ ਵਰਕਆਊਟ ਇੱਕ ਬਿਲਕੁਲ ਕੈਮੀਕਲ ਚੀਜ਼ ਹੈ ਹੁਣ ਦੇਖੋ ਪ੍ਰੀ ਵਰਕਆਊਟ ਦਾ ਕੰਮ ਬੈਠੇ ਬੰਦੇ ਦੇ ਨਾਲ ਜਦੋਂ ਉਹ ਆਪਣਾ ਇੱਕਦਾ ਸਕੂਪ ਲੈ ਲੈਣੇ ਆਉਂਦਾ ਤਾਂ ਉਹ ਕਿੜੀਆਂ ਕਰ ਲੜਨ ਲਾ ਦਿੰਦਾ ਆਪਣੇ ਆਪਣੀ ਬਾਡੀ ਨੂੰ ਗਰਮ ਕਰ ਦਿੰਦਾ ਤੁਸੀਂ ਆਹੀ ਆਪਣਾ ਦਿਮਾਗ ਚਲਾ ਕੇ ਦੇਖੋ ਵੀ ਇੱਕ ਜਿਹੜੀ ਚੀਜ਼ ਹੈ ਇੱਕ ਬੰਦੇ ਨੂੰ ਠੰਡੇ ਤੋਂ ਇੱਕ ਲੱਖ ਗਰਮ ਕਰ ਦੇਵੇ ਤਾਂ ਉਹ ਕੋਈ ਤੇ ਨਾ ਕਿਤੇ ਦਿੱਕਤ ਤਾਂ ਕਰੂਗੀ ਹੋ ਨਾ ਕਰੂਗੀ ਵੇ ਹਿੰਤੇ ਨੇ ਸ਼ਿਕਵਾ ਜਿਹੜੇ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਜਸਪੀਰ ਸਿੰਘ ਅੱਜ ਕੱਲ ਦੀ ਭੱਜ ਨੱਠ ਦੀ ਜ਼ਿੰਦਗੀ ਦੇ ਵਿੱਚ ਫਿੱਟਤਾ ਹਰ ਕੋਈ ਹੋਣਾ ਚਾਹੁੰਦਾ ਹੈ ਪਰ ਹਰ ਕਿਸੇ ਦੇ ਕੋਲੇ ਟਾਈਮ ਨਹੀਂ ਹੁੰਦਾ ਬਹੁਤ ਘੱਟ ਲੋਕ ਹੁੰਦੇ ਨੇ ਜੋ ਆਪਣੀ ਸਿਹਤ ਲਈ ਟਾਈਮ ਕੱਢ ਪਾਉਂਦੇ ਨੇ ਤੇ ਉਹਨਾਂ ਚੋਂ ਵੀ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਉਹ ਟਾਈਮ ਦੇ ਵਿੱਚੋਂ ਆਪਣੀ ਸਿਹਤ ਨੂੰ ਇੱਕ ਵਧੀਆ ਦਿਸ਼ਾ ਦੇ ਵੱਲ ਲਿਜਾ ਪਾਉਂਦੇ ਨੇ ਤੇ ਇਹ ਅਜਿਹੀ ਇੱਕ ਨੌਜਵਾਨ ਦੇ ਨਾਲ ਪੰਜਾਬੀ ਗੱਬੜੂ ਦੇ ਨਾਮ ਅੱਜ ਜਾ ਰਹੇ ਆ ਜਿਸ ਦੀਆਂ ਤੁਸੀਂ ਤਸਵੀਰਾਂ ਦੇਖੋਗੇ ਪਹਿਲਾਂ ਦੀਆਂ ਤਾਂ ਤੁਹਾਨੂੰ ਹੈਰਾਨ ਹੋਵੋਗੇ ਤੁਸੀਂ ਉਹ ਦੇਖ ਕੇ ਹੈਰਾਨ ਹੋਵੋਗੇ ਕਿ ਐਨਾ ਜ਼ਿਆਦਾ ਫਿੱਟ ਕੋਈ ਕਿਵੇਂ ਹੋ ਸਕਦਾ ਐਨਾ ਜ਼ਿਆਦਾ ਵਜ਼ਨ ਕੋਈ ਇੰਨੇ ਘੱਟ ਸਮੇਂ ਦੇ ਵਿੱਚ ਕਿਵੇਂ ਘਟਾ ਸਕਦਾ ਇਸ ਨੌਜਵਾਨ ਦੀ ਜੇ ਗੱਲ ਕਰੀਏ ਤਾਂ ਇਸ ਦਾ ਜਿਹੜਾ ਪਹਿਲਾ ਵਜ਼ਨ ਹੈ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਸਕਰੀਨ ਦੇ ਉੱਤੇ ਤਾਂ ਇਸ ਦਾ ਜਿਹੜਾ ਪਹਿਲਾ ਵਜ਼ਨ ਸੀਗਾ 128 ਕਿਲੋ ਦੇ ਕਰੀਬ ਜਿਹੜਾ ਦੇ ਦੱਸਿਆ ਜਾ ਰਿਹਾ ਇਸ ਨੌਜਵਾਨ ਦੇ ਵੱਲੋਂ ਕਿ ਮੇਰਾ 128 ਕਿਲੋ ਵਜ਼ਨ ਸੀਗਾ ਪਰ ਅੱਜ ਦੀਆਂ ਜੇ ਤੁਸੀਂ ਤਸਵੀਰਾਂ ਦੇਖੋਗੇ ਅੱਜ ਤੁਹਾਨੂੰ ਮਿਲਵਾਵਾਂਗੇ ਇਸ ਨੌਜਵਾਨ ਦੇ ਨਾਲ ਤਾਂ ਉਸ ਨੌਜਵਾਨ ਦੇ ਜਿਹ ਦੇ ਵਿੱਚ ਜਿਹੜਾ ਫਰਕ ਹੈ ਉਹ ਦੇਖ ਕੇ ਤੁਸੀਂ ਹੈਰਾਨ ਜ਼ਰੂਰ ਹੋਵੋਗੇ ਤੇ ਸਾਡੇ ਨਾਲ ਅੱਜ ਜੁੜੇ ਹੋਏ ਨੇ ਸਚਿਨ ਜੀ ਉਹਨਾਂ ਦੇ ਨਾਲ ਗੱਲ ਕਰਾਂਗੇ ਸਰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਰ ਤੇ ਕੀ ਹਾਲ ਹੈ ਸਰ ਬਹੁਤ ਵਧੀਆ ਜੀ ਪਹਿਲਾਂ ਤਾਂ ਅਸੀਂ ਦਰਸ਼ਕਾਂ ਨੂੰ ਤੁਹਾਡੀਆਂ ਤਸਵੀਰਾਂ ਦਿਖਾਈਆਂ ਕਿ ਜੋ ਤੁਸੀਂ ਅਨਫਿਟ ਦੋ ਸਰੀਰ ਸੀਗਾ ਤੇ ਹੁਣ ਤੁਸੀਂ ਇਹ ਦੱਸੋ ਵੀ ਅੱਜ ਦੇ ਸਮੇਂ ਦੇ ਵਿੱਚ ਤੁਹਾਡਾ ਕਿੰਨਾ ਵਜ਼ਨ ਹੈ ਤੇ ਪਹਿਲਾਂ ਕਿੰਨਾ ਸੀਗਾ ਸਰ ਪਹਿਲਾਂ ਜੋ ਮੇਰਾ ਵਜ਼ਨ ਥਾ ਲਗਭਗ 128 ਕਿਲੋ ਥਾ ਤੇ ਹੁਣ ਅਗਰ ਆਪਾਂ ਹੁਣ ਦੀ ਗੱਲ ਕਰੀਏ ਤਾਂ ਹੁਣ ਮੇਰਾ ਲਗਭਗ ਜੋ ਵਜਨ ਹੈ 74 ਕਿਲੋ ਦੇ ਕਰੀਬ ਹੈ ਜੀ ਵਜਨ ਮੇਰਾ ਅੱਜ ਦਾ ਤੇ ਕਦੋਂ ਤੁਸੀਂ ਐਕਸਰਸਾਈਜ਼ ਸ਼ੁਰੂ ਕੀਤੀ ਕਦੋਂ ਮਨ ਦੇ ਵਿੱਚ ਆਇਆ ਕਿ ਯਾਰ ਹਾਂ ਆਪਣੇ ਆਪ ਨੂੰ ਫਿੱਟ ਕਰਨਾ ਚਾਹੀਦਾ ਦੇਖੋ ਸਰ ਜੋ ਮੋਟਾ ਬੰਦਾ ਹੈ ਨਾ ਮੋٹے ਬੰਦੇ ਦੀ ਜ਼ਿੰਦਗੀ ਦੇ ਵਿੱਚ ਦੋਸਤ ਕੰਪਰੋਮਾਈਜ਼ ਬਹੁਤ ਜ਼ਿਆਦਾ ਹੈ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਕੇ ਦੱਸਣਾ ਚਾਹੁੰਦਾ ਹੁਣ ਮੰਨ ਲਓ ਕਿ ਆਪਾਂ ਕਿਸੇ ਕੱਪੜੇ ਦੀ ਦੁਕਾਨ ਤੇ ਜਾਂਦੇ ਹਾਂ ਉੱਥੇ ਜਾ ਕੇ ਆਪਾਂ ਨੂੰ ਬੰਦਾ ਦੇਖਦੇ ਪਹਿਲਾਂ ਤਾਂ ਯਾਰ ਇਹ ਕਾਫੀ ਮੋਟਾ ਹੈ ਜਦਵੇਂ ਮੈਂ ਪਹਿਲਾਂ ਦੱਸਾਂ ਮੇਰੇ ਸਿਕਸ ਉਹ ਬਹੁਤ ਘੱਟ ਰੇਅਰ ਮਿਲਦਾ ਤਾਂ ਦੁਕਾਨਾਂ ਦੇ ਉੱਤੇ ਤੇ ਫਿਰ ਨਾ ਜਿਸ ਟਾਈਮ ਮੈਂ ਕੱਪੜੇ ਖਰੀਦਣ ਜਾਂਦਾ ਤਾਂ ਮੈਨੂੰ ਬਹੁਤ ਜ਼ਿਆਦਾ ਮਹਿਸੂਸ ਹੁੰਦਾ ਤਾਂ ਵੀ ਆਰੇ ਮੈਂ ਕਿਵੇਂ ਕਰ ਪਾਉਂਗਾ ਵੀ ਮੇਰਾ ਬਹੁਤ ਜ਼ਿਆਦਾ ਵਜਨ ਹੈ ਮੈਨੂੰ ਕੱਪੜੇ ਨਹੀਂ ਮਿਲਦੇ ਆਪਣੀ ਪਸੰਦ ਦੇ ਜੋ ਕੱਪੜੇ ਪਸੰਦ ਆਉਂਦੇ ਤੇ ਉਹਦੇ ਵਿੱਚ ਦਿੱਕਤ ਇਹ ਆ ਜਾਂਦੀ ਥੀ ਉਹ ਛੋਟੇ ਸਾਈਜ਼ ਦੇ ਰਹਿ ਜਾਂਦੇ ਇਥੇ ਕੱਪੜੇ ਤੇ ਸਾਨੂੰ ਕਿੰਨਾਂ ਤਾਂ ਉਹੀ ਕੰਪਰੋਮਾਈਜ਼ ਫਿਰ ਕਿਆ ਕਰਨਾ ਜਦ ਰੈਡੀਮੇਡ ਕੱਪੜੇ ਮਿਲਨੇ ਬੰਦ ਹੋ ਗਏ ਤਾਂ ਫਿਰ ਅਸੀਂ ਸਿੱਤੇ ਸੂਏ ਕੱਪੜੇ ਪਾਣੇ ਸ਼ੁਰੂ ਕਰਤੇ ਉਸ ਇੱਤੇ ਸਵਾਈ ਕੱਪੜੇ ਜਿਹੜੇ ਆਪਾਂ ਨਾਰਮਲ ਬਾਜ਼ਾਰ ਚੋਂ ਦਰਜੀ ਕੋਲੋਂ ਸਵਾਲ ਲੈਂਦੇ ਆ ਉਹਦੇ ਵਿੱਚ ਦਿੱਕਤ ਇਹ ਆਂਦੀ ਥੀ ਵੀ ਉਹਦੇ ਵਿੱਚ ਜਿਆਦਾ ਆਪਾਂ ਕੋਈ ਸਿਰਨਾ ਗੱਲ ਕਰਦੇ ਦੇ ਉਹ ਆਪਣੀ ਏਜ ਬਹੁਤ ਜਿਆਦਾ ਮਹਿਸੂਸ ਕਰ ਲੈਂਦਾ ਤਾਂ ਬੰਦਾ ਜਿਵੇਂ ਮੇਰੀ ਉਸ ਟਾਈਮ ਦੇ ਵਿੱਚ ਏਜ ਸੀ 23 ਸਾਲ ਦੀ ਮੈਨੂੰ ਜਿਹੜਾ ਵੀ ਕੋਈ ਮਿਲਦਾ ਤਾਂ ਮੈਨੂੰ ਐਂ ਹੀ ਕਹਿੰਦਾ ਦਾ ਵੀ ਤੁਸੀਂ ਤਾਂ ਸਰ 40 ਸਾਲ ਦੇ ਲੱਗਦੇ ਹੋ ਜੀ ਵੀ ਤੁਹਾਡੇ ਕਿੰਨੇ ਬੱਚੇ ਆ ਜਾਂ ਬਾਸਾਂ ਦੇ ਵਿੱਚ ਵੀ ਜਾਣਾ ਆ ਜਾਂ ਕਿਸੇ ਨੇ ਅੱਗੇ ਅੰਕਲ ਜੀ ਅੱਗੇ ਹੋ ਜਾਓ ਜਾਂ ਵੀਰ ਜੀ ਅੱਗੇ ਹੋ ਜਾਓ ਤੋ ਉਹ ਬੜੀ ਦਿੱਕਤ ਆਂਦੀ ਸੀ ਫਿਰ ਮੈਨੇ ਇੱਕ ਦਿਨ ਆਪਣੇ ਮਨ ਦੇ ਵਿੱਚ ਰਾਤ ਨੂੰ ਸੋਚਿਆ ਵੀ ਯਾਰ ਮੈਨੇ ਵ ਤੇ ਫਿਰ ਕੁਝ ਦੇਖਿਆ ਵੀ ਥਾ ਆਪਾਂ ਜੀ ਮੈਂ ਆਪਾਂ ਨੂੰ ਪਤਾ ਅੱਜ ਦੀ ਡੇਟ ਦੇ ਵਿੱਚ ਮੋٹے ਬੰਦੇ ਨੂੰ ਦਿੱਕਤਾਂ ਬਹੁਤ ਜ਼ਿਆਦਾ ਆ ਮੈਡੀਕਲ ਵੀ ਦਿੱਕਤ ਬਹੁਤ ਜ਼ਿਆਦਾ ਆਂਦੀ ਜਿਵੇਂ ਮੋਟਾ ਬੰਦਾ ਬਹੁਤ ਜਿਆਦਾ ਸ਼ੂਗਰ ਦਾ ਬੜਾ ਜਲਦੀ ਬਿਮਾਰ ਹੁੰਦਾ ਹੈ ਨੰਬਰ 2 ਪਰ ਗੋਡਿਆਂ ਦੀ ਬਹੁਤ ਪ੍ਰੋਬਲਮ ਹੈ ਹੁਣ ਤੁਸੀਂ ਕਮਾਨ ਲਓ ਇੱਕ ਨਾਰਮਲ ਬੰਦਾ ਹੈ ਅਗਰ ਉਹਦਾ 60 ਪੌਂਡ ਕਿਲੋ ਵਜਨ ਹੈ ਤਾਂ ਉਹਦੀ ਬਾਡੀ ਉੱਪਰ ਗੋਡੇ ਆ ਜੋ ਜਾਂ ਪੈਰ ਆਉਣਾ ਪਰ 60 ਪੌਂਡ ਕਿਲੋ ਵਜਨ ਹੀ ਚੇਲੂਗਾ ਨਾ ਅਗਰ ਉਹ ਨੂੰ ਆਪਾਂ ਵਧਾ ਦਈਏ ਇੱਕ ਮਜ਼ਦੂਰ ਅਗਰ ਉਹਦੀ ਕੈਪੈਸਿਟੀ 50 ਕਿਲੋ ਠਾਣ ਦੇ ਗਰ ਉਹ ਨੂੰ ਆਪਾਂ 100 ਕਿਲੋ ਦੇ ਦੂਗੇ ਤਾਂ ਉਹ ਨੂੰ ਦਿੱਕਤ ਹੀ ਆਊਗੀ ਵਿਚਾਰਾ गिर ਜਾਊਗਾ ਜਲਦੀ गिर ਜਾਊਗਾ ਉਹ ਵੀ ਆਪਣੀ ਬਾਡੀ ਹੈ ਅਗਰ ਇਹ ਨੂੰ ਅਸੀਂ ਜਿਆਦਾ ਓਵਰਲੋਡ ਕਰ ਦੂਗੇ ਤਾਂ ਉਹ ਓਬਵੀਅਸਲੀ ਉਹਨੇ ਕੱਲ ਨੂੰ ਅੱ ਫਰ ਇਹਨੂੰ ਮਨੇ ਕੱਟ ਕਰਨ ਲਈ ਬੜੇ ਟ੍ਰਿਕਸ ਲਗਾਈਆਂ ਜਿਵੇਂ ਆਪਣੀ ਡਾਈਟ ਕੰਟਰੋਲ ਹੋ ਗਈ ਸਭ ਤੋਂ ਪਹਿਲਾਂ ਤਾਂ ਦੇਖੋ ਮੇਨ ਜੋ ਫੋਕਸ ਰਹਿੰਦਾ ਇਹਦੇ ਵਿੱਚ ਡਾਈਟ ਦਾ ਹੀ ਰੋਲ ਰਹਿੰਦਾ ਆਪਾਂ ਐਵੇਂ ਕਹਿ ਸਕਦੇ ਆ ਕਿ ਇਹਨੂੰ ਐਗਜ਼ਾਮਪਲ ਦੇ ਤੌਰ ਤੇ 70% ਡਾਈਟ 30% ਥੋੜੀ ਐਕਸਰਸਾਈਜ਼ ਫਰੇ ਜਿਹੜੋ ਤੁਸੀਂ ਸੋਚਿਆ ਇਹ ਤੁਸੀਂ ਸ਼ੁਰੂ ਕਰੋ ਕੀਤਾ ਕਿਹੜੇ ਸਾਲ ਦੇ ਵਿੱਚ ਸ਼ੁਰੂ ਕੀਤਾ ਪਹਿਲਾਂ ਪਹਿਲਾਂ ਪ੍ਰੋਬਲਮ ਵੀ ਜ਼ਰੂਰ ਆਉਂਦੀਆਂ ਕਈ ਵਾਰੀ ਆਪਣਾ ਜਦੋਂ ਆਪਾਂ ਨਵੀਂ ਚੀਜ਼ ਸ਼ੁਰੂ ਕਰਦੇ ਹਾਂ ਉਹਦੇ ਵਿੱਚ ਮਨ ਵੀ ਨਹੀਂ ਲੱਗਦਾ ਨੌਜਵਾਨ ਜਿੰਮ ਵੀ ਜ਼ਰੂਰ ਜਾਂਦੇ ਨੇ ਇੱਕ ਤਰੀਕ ਇੱਕ ਜਨਵਰੀ ਨੂੰ ਜੇ ਆਪਾਂ ਗੱਲ ਹੀ ਆ ਵੀ ਹਨਾ ਉਹ ਕਹਿੰਦੇ ਨੇ ਵੀ ਅਸੀਂ ਸਾਰਾ ਸਾਲ ਜਿੰਮ ਜਾਵਾਂ ਸਾਰਾ ਸਾਲ ਦੀ ਫੀਸ ਵੀ ਭਰਾਂਦੇ ਨੇ ਪਰ ਜਾਂਦੇ ਨਹੀਂ ਹੈਗੇ ਤੇ ਉਹ ਪੱਕਾ ਮਨ ਕਰੋ ਬਣਿਆ ਸੀ ਤੁਹਾਡਾ ਮੈਂ ਸਰ ਇਹ 2022 ਦੇ ਐਂਡ 'ਚ ਸਟਾਰਟ ਕਰਿਆ ਤਾਂ ਹੁਣ ਤੁਹਾਡੀ ਗੱਲ ਤੇ ਅੰਨਾ ਸਰ ਮੈਂ ਜਿੰਮ ਵਾਲੀ ਗੱਲ ਤੇ ਮੈਨੇ ਜੋ ਆਪਣਾ ਵਜ਼ਨ ਘਟਾਇਆ ਪਹਿਲਾਂ ਘੱਟ ਰਿਹਾ ਕਿਹੀ ਘਟ ਮੈਨੇ ਐਨਿਕ ਵੀ ਜਿਮ ਜ ਗਿਆ ਦੇਖੋ ਜਿਮ ਜਦਾ ਆਪਾਂ ਜਾਣਦੇ ਆ ਨਾ ਹੁਣ ਹਰ ਬੰਦਾ ਦੇਖੋ ਨਾਰਮਲ ਪਹਿਲਾਂ ਤਾਂ ਜਿਮ ਕਰਦਾ ਨਹੀਂ ਹੈ ਅਗਰ ਮੋਟਾ ਬੰਦਾ ਵੀ ਪਹਿਲਾਂ ਜਿਮ ਤਾਂ ਕਰ ਨਹੀਂ ਰਿਹਾ ਹੋਊਗਾ ਜਿਮ 'ਚ ਰਹਿ ਕੇ ਤਾਂ ਮੋਟਾ ਹੋਇਆ ਨਹੀਂ ਹੋਊਗਾ ਉਹ ਜਦ ਮੋਟਾ ਬੰਦਾ ਇੱਕ ਜਿਮ ਕਰਨ ਜਾਂਦਾ ਹੈ ਜਾਂ ਕੋਈ ਜਿਹਦਾ weight over weight ਆ ਉਹ ਜਦ ਜਿਮ ਕਰਨ ਜਾਂਦਾ ਜਦ ਉਹ ਜਿਮ 'ਚ ਜਾ ਕੇ ਐਕਸਰਸਾਈਜ਼ ਕਰਦਾ ਉਹ ਕਿਆ ਸੋਚ ਹੁੰਦੀ ਹੈ ਉਹਦੀ ਵੀ ਯਾਰ ਮੈਂ ਤਾਂ 30 ਦਿਨਾਂ ਦੇ ਵਿੱਚ ਉਹ ਫਿੱਟ ਹੋ ਜਾਣਾ ਇੱਥੇ ਤੇ ਜਦ ਕਿ ਕੋਈ ਐਸਾ ਲੌਜੀਕ ਨਹੀਂ ਹੈ ਵੀ ਕੋਈ ਵੀ ਤੁਹਾਨੂੰ ਜਿਮ ਵੀ ਨਹੀਂ ਹੈ ਜਾਂ ਕੋਈ ਐਸੀ ਡਾਈਟ ਵੀ ਨਹੀਂ ਹੈ ਜੋ ਤੁਹਾਨੂੰ 30 ਦਿਨ ਦੇ ਵਿੱਚ ਫਿੱਟ ਕਰ ਦੇਵੇ ਠੀਕ ਹੈ ਤਾਂ ਜਦ ਜਿੰਮ ਚ ਜਾਂਦਾ ਵਰਕਆਊਟ ਕਰਨਾ ਸ਼ੁਰੂ ਕਰ ਦਿੰਦਾ ਉਹਦਾ ਜਿੰਮ ਟ੍ਰੇਨਰ ਹੁੰਦਾ ਚਲੋ ਫੀਸ ਭਰਾ ਲੈਂਦੇ ਆ ਜਿੰਮ ਟ੍ਰੇਨਰ ਸਭ ਦਾ ਕੰਮ ਹੈ bizness ਹੈ ਤਾਂ ਆਪਣਾ ਦੇਖੋ ਦੂਸਰੇ ਇਹਨਾਂ ਨੂੰ ਪਤਾ ਵੀ ਇਹਨੇ 3-4 ਦਿਨ ਬਾਅਦ ਆਣਾ ਨਹੀਂ ਹੈ ਅਗਲਾ ਇਹੀ ਕਰਕੇ ਫੀਸ ਪਹਿਲਾਂ ਭਰਾ ਲੈਂਦਾ ਜਦ ਆਪਾਂ ਜਿੰਮ ਦੇ ਵਿੱਚ ਜਾਂਦੇ ਦੇਖੋ ਆਪਾਂ ਨੂੰ ਉਸ ਟਾਈਮ ਨੌਲੇਜ ਤਾਂ ਕੁਝ ਨਹੀਂ ਹੁੰਦੀ ਆਪਾਂ ਨੂੰ ਮਸਲ ਬਾਰੇ ਨਹੀਂ ਕੁਝ ਪਤਾ ਹੁੰਦਾ ਜਾਂ ਆਪਾਂ ਨੂੰ ਐਕਸਰਸਾਈਜ਼ ਦੀ ਬਿਲਕੁਲ ਜ਼ੀਰੋ ਨੌਲੇਜ ਹੁੰਦੀ ਹੈ ਆਪਾਂ ਲੋਕ ਉੱਥੇ ਜਾ ਕੇ ਕਹੇ ਮਜ਼ਦੂਰ ਦੀ ਤਰ੍ਹਾਂ ਵਜਨ ਠਾਣਾ ਸ਼ੁਰੂ ਕਰ ਦਿੰਨੇ ਆ ਜੀ ਉਜੇ ਤਾਂ ਆਪਾਂ ਵਜਨ ਠਾਣੇ ਆਪਣੀ ਮਸਲ ਦੇ ਉੱਤੇ ਜ਼ੋਰ ਪੈਂਦਾ ਮਸਲ ਦੇ ਉੱਤੇ ਕੰਟਰੈਕਸ਼ਨ ਪੈਂਦੀ ਉਹ ਫਿਰ ਆਪਣਾ ਮਸਲ ਟੁੱਟਣਾ ਸ਼ੁਰੂ ਹੋ ਜਾਂਦਾ ਫਿਰ ਉਸ ਤੋਂ ਬਾਅਦ ਆਪਾਂ ਨੂੰ ਡਾਈਟ ਦੀ ਨੌਲੇਜ ਜਣੀ ਆ ਜਿੰਮ ਕਰਨੇ ਤੋਂ ਬਾਅਦ ਆਪਾਂ ਨੂੰ ਕੀ ਖਾਣਾ ਚਾਹੀਦਾ ਕੀ ਨਹੀਂ ਖਾਣਾ ਚਾਹੀਦਾ ਆਪਾਂ ਆ ਕੇ ਘਰਾਂ ਕਿਹਾ ਕਰਦੇ ਆਂ ਭਈ ਅਗਰ ਤੁਸੀਂ 4 ਰੋਟੀਆਂ ਖਾ ਰਹੇ ਆਪਾਂ 5-6 ਰੋਟੀਆਂ ਖਾਣੇ ਸ਼ੁਰੂ ਕਰ ਦੰਨੇ ਆ ਵੀ ਯਾਰ ਮੈਂ ਤਾਂ ਜਿਮ ਲਗਾ ਕੇ ਮੈਨੂੰ ਤਾਂ ਭੁੱਖ ਬਹੁਤ ਜ਼ਿਆਦਾ ਲੱਗੀ ਕਿਉਂਕਿ ਜੇ ਮਸਲ ਟੁੱਟੂਗਾ ਤਾਂ ਤੁਹਾਨੂੰ ਭੁੱਖ ਤਾਂ ਲੱਗੂਗੀ ਆਬੀਅਸਲੀ ਤੁਸੀਂ ਵਰਕਆਊਟ ਕਰਕੇ ਆਏ ਆ ਤੇ ਫਿਰ ਉਹ ਕਹਿੰਦਾ ਜੇ ਤੇ ਆਪਣਾ ਮ ਇਸੀ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਪਹਿਲਾਂ ਤੁਸੀਂ ਘਰ ਰਹਿ ਕੇ ਆਪਣੀ 30 40 50 ਦਿਨਾਂ ਦੀ ਜਾਂ 2 ਮਹੀਨੇ ਦੀ ਇੱਕ ਰੁਟੀਨ ਬਣਾਓ ਕਾਂਕੀ ਸੀ ਐਕਸਰਸਾਈਜ਼ ਕਰਨ ਲੱਗ ਜੇ ਸਾਡੇ ਸਰੀਰ ਨੂੰ ਪਤਾ ਲੱਗਣ ਲੱਗ ਜਵੇ ਵੀ ਹਾਂ ਹੁਣ ਇਹ ਬੰਦਾ ਐਕਸਰਸਾਈਜ਼ ਮੋਡ 'ਚ ਆ ਗਿਆ ਫਿਰ ਤੁਸੀਂ ਉਸ ਤੋਂ ਬਾਅਦ ਜਿਮ 'ਚ ਵੀ ਜਾਣਾ ਸ਼ੁਰੂ ਕਰ ਸਕਦੇ ਹੋ ਜਦ ਮਰਜੀ ਆਪਣਾ ਜੀ ਬਿਲਕੁਲ ਪਰ ਜੇ ਆਪਾਂ ਗੱਲ ਕਰੀਏ ਕਿ ਬਹੁਤ ਬੰ ਲੋਕਾਂ ਦੇ ਕੋਲੇ ਆ ਜਿਹੜੀ ਬਿਜ਼ੀ ਲਾਈਫ ਆਜਕੱਲ ਦੀ ਨਹੀਂ ਹੈਗਾ ਕਿਸੇ ਦੇ ਕੋਲੇ ਟਾਈਮ ਘਰ ਦੇ ਵਿੱਚ ਵੀ ਟਾਈਮ ਕੱਢਣਾ ਬਹੁਤ ਮੁਸ਼ਕਿਲ ਆ ਤੇ ਕਿੰਨਾ ਕੁ ਟਾਈਮ ਘਰ ਦੇ ਵਿੱਚ ਐਕਸਰਸਾਈਜ਼ ਤੁਸੀਂ ਕਰਦੇ ਹੁੰਦੇ ਸੀ ਤੇ ਜੇ ਕਿਸੇ ਆਮ ਬੰਦੇ ਨੇ ਹੁਣ ਐਕਸਰਸਾਈਜ਼ ਸ਼ੁਰੂ ਕਰਨੀ ਹੋਵੇ ਤਾਂ ਕਿੰਨਾ ਕੁ ਟਾਈਮ ਘਰ ਦੇ ਵਿੱਚ ਆਪਣੇ ਸਰੀਰ ਨੂੰ ਦੇਵੇ ਦੇਖੋ ਜੋ ਤਾਂ ਨਵਾਂ ਬੰਦਾ ਹੈ ਜਿਸ ਆਣਾ ਆਪਣਾ ਇਹ ਮੈਨੇ ਐਕਸਰਸਾਈਜ਼ ਸ਼ੁਰੂ ਕਰਨੀ ਹੈ ਅਗਰ ਉਹ ਪਹਿਲਾ 25 ਤੋਂ 30 ਮਿੰਟ ਅਗਰ ਆਪਣੇ ਦਿਨ ਦੇ ਵਿੱਚੋਂ ਕੱਢ ਸਕਦੇ ਦੇਖੋ ਇੰਨਾ ਤਾਂ ਹਰ ਕੋਲ ਸਮਾਂ ਹੁੰਦਾ ਹੀ ਹੈ ਇਹ ਜਿਹੜੀ ਆਪਾਂ ਨੇ ਐਕਸਰਸਾਈਜ਼ ਦਾ ਸਮਾਂ ਕੱਢਣਾ ਇਹ ਆਪਾਂ ਨੇ ਮੈਂ ਤੁਹਾਨੂੰ ਐ ਨਹੀਂ ਕਹਿੰਦਾ ਕਿ ਤੁਸੀਂ ਆਪਣੇ ਕੰਮ ਕਰ ਛੱਡ ਕੇ ਐਕਸਰਸਾਈਜ਼ ਕਰਨੇ ਪਰ ਲੱਗ ਜਾਓ ਫੋਰ ਐਗਜ਼ਾਮਪਲ ਅਗਰ ਇੱਕ ਬੰਦਾ ਰਾਤ ਨੂੰ 10 ਵਜੇ ਸੌਂਦਾ ਸਵੇਰੇ 8 ਵਜੇ ਉੱਠਦਾ ਹੈ देखो अपनी बॉडी ਨੂੰ 8 ਘੰਟੇ ਵੀਗਰ ਨੀਂਦ ਆ ਗਈ ਤਾਂ ਆਪਣੀ ਬੋਡੀ ਬਿਲਕੁਲ ਹੈਲਥੀ ਰਹਿੰਦੀ ਹੈ ਕੋਈ ਦਿੱਕਤ ਨਹੀਂ ਹੈ। ਅਗਰ ਤੁਸੀਂ ਆਪਣੀ ਨੀਂਦ ਦੇ ਵਿੱਚੋਂ 25 ਮਿੰਟ ਕੱਢ ਲਓ, ਤੁਸੀਂ 25 ਮਿੰਟ ਪਹਿਲਾਂ ਉੱਠ ਜਿਓ। ਅਗਰ ਤੁਸੀਂ ਨਹਾਣੇ ਦੇ ਵਿੱਚ 20 ਮਿੰਟ ਲਗਾਨੇ ਤਾਂ ਕੋਸ਼ਿਸ਼ ਕਰੋ ਨਹਾਣੇ ਨੂੰ 10 ਮਿੰਟ 'ਚ ਕਰ ਲਓ। 10 ਮਿੰਟ ਤੁਸੀਂ ਉੱਥਰੋਂ ਮੈਨੇਜ ਕਰ ਲਓ। ਹੁਣ ਕਈ ਬੰਦੇ ਅਜੇ ਵੀ ਡੇਟ ਦੇ ਵਿੱਚ ਟਾਇਲਟ 'ਚ ਬੈਠੇ ਆ ਜੀ 25 30 30 ਮਿੰਟ ਫੋਨ ਚਲਾਈਏ ਨੇ। ਤੁਸੀਂ ਯਾਰ ਉਹ 25 30 ਮਿੰਟ ਨਾ ਚਲਾਓ ਫੋਨ ਨੂੰ। ਅਗਰ ਤੁਸੀਂ 25 ਮਿੰਟ ਕੱਢ ਲਓ ਆਪਣੀ ਐਕਸਰਸਾਈਜ਼ ਵਾਸਤੇ ਤਾਂ ਤੁਹਾਡੀ ਬ ਪਰ ਤੁਹਾਡੀਆਂ ਅਸੀਂ ਪਹਿਲਾਂ ਵੀ ਤਸਵੀਰਾਂ ਦੇਖੀਆਂ ਜਦੋਂ ਬਹੁਤ ਜ਼ਿਆਦਾ ਅਨਫਿਟ ਸੀਗਾ ਸਰੀਰ ਕਿਤਨਾ ਕਹਤੇ ਯਾਰ ਦੋਸਤ ਵੀ ਮਦਦਤਾ ਜ਼ਰੂਰ ਉਡਾਉਂਦੇ ਹੋਣਗੇ ਬੁਰਾ ਤਾਂ ਲੱਗਦਾ ਹੀ ਹੋਗਾ ਤੁਹਾਨੂੰ ਨਹੀਂ ਦੇਖੋ ਬੁਰਾ ਤਾਂ ਸਭ ਨੂੰ ਹੀ ਲੱਗਦਾ ਹੈ ਦੇਖੋ ਆਪਣੇ ਆਪ ਨਹੀਂ ਅੱਛਾ ਲੱਗਦਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕੱਪੜੇ ਵਾਲੀ ਗੱਲ ਤੇ ਤੁਹਾਨੂੰ ਦੱਸਿਆ ਜਦ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖਨੇ ਜਦ ਆਪਾਂ ਦਰਜੀ pa ਵੀ ਨਾਪ ਦੇਣ ਜਾਂਦੇ ਹੋ ਜਾਂ ਇੰਚੀ ਟੇਬਲ ਆਉਂਦਾ ਜਾਂ ਇੰਚੀ ਟੇਪ ਵੀ ਮੁੱਕ ਜਾਂਦਾ ਫਿਰ ਬੜਾ ਫੀਲ ਹੁੰਦਾ ਹੈ ਨਾ ਵੀਰ ਤਾਂ ਆਪਾਂ ਨੇ ਕਿਆ ਕਰ ਲਿਆ ਤਾਂ ਇਸ ਕਰਕੇ ਥੋੜਾ ਜਿਆ ਮੇਰੇ ਯਾਰ ਦੋਸਤਾਂ ਚਲੋ ਨਹੀਂ ਇ ਬਾਦ ਦੇ ਵਿੱਚ ਮੋਟਾ ਹੋਇਆ ਮੈਂ ਬਚਪਨ ਤੋਂ ਹੀ ਮੋਟਾ ਤਾਂ ਕੁਝ ਫਿਰ ਜਦ ਆਪਾਂ 18 20 ਸਾਲ ਤੋਂ ਬਾਅਦ ਆਇਆ ਮੈਂ ਫਿਰ ਮੇਰੀ ਈਟਿੰਗ ਹੈਬਿਟਸ ਐਸੀਆਂ ਹੋ ਗਈਆਂ ਜਿਵੇਂ ਕੰਮ ਕਰਕੇ ਬਾਹਰ ਦਾ ਖਾਣਾ ਤੀਨੇ ਟਾਈਮ ਰੋਟੀ ਬਾਹਰ ਦੀ ਖਾਣੀ ਘਰ ਦੀ ਰੋਟੀ ਬਿਲਕੁਲ ਹੀ ਨਹੀਂ ਖਾਣੀ ਤੇ ਫਿਰ ਉਸ ਤੋਂ ਬਾਅਦ ਉਹਦੇ ਕਹਿ ਕਰੇ ਮੇਰਾ ਵਜ਼ਨ ਵਧਾਉਣਾ ਸ਼ੁਰੂ ਕਰਤਾ ਫਿਰ ਕੁਝ ਸਟ्रेस ਹੁੰਦੀ ਆ ਆਪਾਂ ਨੂੰ ਅੱਜ ਦੀ ਟਾਈਮ ਦੇ ਵਿੱਚ ਸਟ्रेस ਬਹੁਤ ਰਹਿੰਦੀ ਆ ਕੰਮ ਦੀ ਤਾਂ ਇਸ ਕਰਕੇ ਫਿਰ ਵਜ਼ਨ ਵਧਣਾ ਸ਼ੁਰੂ ਹੋ ਗਿਆ ਫਿਰ ਜਦ ਮੈਨੂੰ ਲੱਗਿਆ ਵੀ ਹਾਂ ਹੁਣ ਯਾਰ ਇਹਨੂੰ ਘਟਾਉਣਾ ਚਾਹੀਦਾ ਇਹ ਮੈਨੇ ਇਹਨੂੰ ਸ਼ੁਰੂ ਕਰਿਆ 2022 ਦੇ ਐਂਡ ਦੇ ਵਿੱਚ ਸਟਾਰਟ ਹੁਣ ਤੱਕ ਮੈਂ ਆਪਣਾ ਕਰ ਰਿਹਾ ਰੈਗੂਲਰ ਜੋ ਰੂਟੀਨ ਹੈ ਹੈਲਥੀ ਕਰ ਰਿਹਾ ਹਾਂ ਹਾਂਜੀ ਤੇ ਆਪਾਂ ਜੇ ਗੱਲ ਕਰੀਏ ਵੀ ਜਰੂਰ ਕਿਸੇ ਨੇ ਵਜ਼ਨ ਘਟਾਉਣਾ ਜਾਂ ਵਧਾਉਣਾ ਜਾਂ ਮਤਲਬ ਸਿਹਤਰੇ ਵੱਲ ਆਉਣਾ ਤਾਂ ਇੱਕ ਐਕਸਰਸਾਈਜ਼ ਦੇ ਨਾਲ ਨਾਲ ਇੱਕ ਡਾਈਟ ਪਲਾਨ ਬਹੁਤ ਜ਼ਰੂਰੀ ਹੁੰਦਾ ਤੇ ਡਾਈਟ ਪਲਾਨ ਅੱਜ ਕੱਲ ਦੇ ਸਮੇਂ ਦੇ ਵਿੱਚ ਜੇ ਆਪਾਂ ਕੋਈ ਨੌਜਵਾਨ ਜਾਂ ਕੋਈ ਮੁੰਡਾ ਕਿਸੇ ਨੂੰ ਪੁੱਛਦਾ ਵੀ ਆ ਤਾਂ ਉਹ ਜੇ ਕਈ ਕਾਫੀ ਮਹਿੰਗੇ ਡਾਈਟ ਪਲਾਨ ਵੀ ਨੇ ਕਿ ਤੇ ਜੇ ਉਹਨੂੰ ਘਰ ਦੇ ਵਿੱਚ ਨੌਲੇਜ ਨਹੀਂ ਹੈਗੀ ਤਾਂ ਕਿਹੜੇ ਕਿਹੜੇ ਡਾਈਟ ਪਲਾਨ ਨੇ ਜਿਹੜੇ ਉਹ ਘਰ ਦੇ ਵਿੱਚ ਆ ਐਕਸਰਸਾਈਜ਼ ਦਾ ਉਹੀ 30% ਰੋਲ ਹੈ 70% ਰੋਲ ਹੈ ਆਪਣੇ ਡਾਈਟ ਦਾ ਅਗਰ ਤੁਸੀਂ ਐਕਸਰਸਾਈਜ਼ ਕਰ ਰਹੇ ਹੋ 5 ਘੰਟੇ ਆ ਕੇ ਤੁਸੀਂ ਡਾਈਟ ਵਧਾਤੀ ਜਿਆਦੇ ਆਪਣੀ ਤਾਂ ਤੁਹਾਡੀ ਐਕਸਰਸਾਈਜ਼ ਵੀ ਜ਼ੀਰੋ ਹੈ ਐਕਸਰਸਾਈਜ਼ ਨੇ ਵੀ ਉਦੋਂ ਹੀ ਕੰਮ ਕਰਨਾ ਕਰ ਜੇ ਤੁਸੀਂ ਡਾਈਟ ਕੰਟਰੋਲ ਚ ਆਪਣੀ ਕਰੋਗੇ ਹੁਣ ਜਿਹੜੇ ਮੇਰੇ ਵੀਰ ਭੈਣ ਭਾਈ ਵਜ਼ਨ ਘਟਾਉਣਾ ਚਾਹੁੰਦੇ ਆ ਜਾਂ ਡਾਈਟ ਪੁੱਛਣੀ ਚਾਹੁੰਦੇ ਆ ਤਾਂ ਡਾਈਟ ਦੇ ਵਾਸਤੇ ਆਪਾਂ ਦੇਖੋ ਸਾਰੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਹੀ ਹੈ ਕੋਈ ਆਪਣੇ ਬਾਹਰੋਂ ਕੋਈ ਮੁੱਲ ਖਰੀਦ ਕੇ ਨਹੀਂ ਲੈ ਕੇ ਆਣੀ ਹੈ ਹੁਣ ਜਿਵੇਂ ਆਪਾਂ ਕਹਿੰਦੇ ਓਟਸ ਓਟਸ ਬਣੇ ਕਿਸ ਚੀਜ਼ ਨੇ ਹੈ ਓਟਸ ਹੈ ਤਾਂ ਇੱਕ ਕਣਕ ਦਾ ਹੀ ਰੂਪ ਹੈ ਦਲੀਆ ਜਿਵੇਂ ਆਪਣਾ ਇੱਕ ਕਣਕ ਦਾ ਰੂਪ ਹੈ ਦਲੀਆ ਓਟਸ ਵੀ ਐਵੇਂ ਕੰਪਲੈਕਸ ਕਾਰਬਨ ਹੁੰਦੇ ਆ ਉਹਦੇ ਵਿੱਚ ਤਾਂ ਜੂੜੀ ਆਪਣੇ ਡਾਈਟ ਦੇ ਵਿੱਚ ਖਾਣੀ ਹੈ ਆਪਣੀ ਇੱਕ ਬੈਲੈਂਸਡ ਡਾਈਟ ਖਾਣੀ ਹੈ ਬੈਲੈਂਸਡ ਡਾਈਟ ਦੇ ਵਿੱਚ ਕੀ ਆਉਂਦਾ ਕੰਪਲੈਕਸ ਕਾਰਬੋਹਾਈਡਰੇਟਸ ਕੰਪਲੈਕਸ ਕਾਰਬੋਹਾਈਡਰੇਟ ਤੁਸੀਂ ਰੋਟੀ ਤੋਂ ਵੀ ਲੈ ਸਕਦੇ ਹੋ ਚਾਵਲ ਤੋਂ ਵੀ ਲੈ ਸਕਦੇ ਹੋ ਦਲੀਏ ਤੋਂ ਵੀ ਲੈ ਸਕਦੇ ਹੋ ਓਟਸ ਵੀ ਖਾ ਸਕਦੇ ਹੋ ਉਸ ਤੋਂ ਬਾਅਦ ਆਗੇ ਕੰਪਲੈਕਸ ਇਹਦੇ ਵਿੱਚ ਕੰਪਲੈਕਸ ਕਾਰਬੋਹਾਈਡਰੇਟ ਉਸ ਤੋਂ ਬਾਅਦ ਆਗਾ ਪ੍ਰੋਟੀਨ ਪ੍ਰੋਟੀਨ ਦੇ ਤੁਸੀਂ ਸੋਰਸ ਅਗਰ ਤਾਂ ਤੁਸੀਂ ਨਾਨ-ਵੈਜੀਟ ਫਿਸ਼ ਖਾ ਸਕਦੇ ਹੋ ਅਗਰ ਤੁਸੀਂ ਨਾਨ-ਵੈਜੀਟੇਰੀਅਨ ਨਹੀਂ ਹੋ ਮਤਲਬ ਵੈਜੀਟੇਰੀਅਨ ਹੋ ਤਾਂ ਤੁਸੀਂ ਉਹਦੇ ਵਿੱਚ ਵੈਜੀਟੇਰੀਅਨ ਦੇ ਵਿੱਚ ਸੋਇਆਬੀਨ ਦੀ ਬੜੀਆਂ ਹਾਂ ਸੋਇਆਬੀਨ ਦੀ ਬੜੀਆਂ ਤੁਸੀਂ 40 ਤੋਂ 50 ਗ੍ਰਾਮ ਐਡ ਕਰ ਲਓ ਉਸ ਤੋਂ ਜ਼ਿਆਦਾ ਨਾ ਕਰੋ ਐਡ 40 ਤੋਂ 50 ਗ੍ਰਾਮ ਸੋਇਆਬੀਨ ਦੀ ਬੜੀਆਂ ਦੇ ਵਿੱਚ ਕਿਹ ਹੁੰਦਾ ਆਪਾਂ ਨੂੰ 24 ਤੋਂ 25 ਗ੍ਰਾਮ ਪ੍ਰੋਟੀਨ ਮਿਲ ਜਾਂਦਾ ਬਟ ਉਹਦਾ ਇੱਕ ਸਾਈਡ ਇਫੈਕਟ ਵੀ ਹੈ ਸਾਈਡ ਇਫੈਕਟ ਆਪਾਂ ਨਹੀਂ ਕਹਿੰਦੇ ਉਹਦੇ ਵਿੱਚ ਨਾ ਐਸਟ੍ਰੋਜਨ ਪਾਇਆ ਜਾਂਦਾ ਜੋ ਸੋਇਆਬੀਨ ਦੀ ਬੜੀਆਂ ਦੀ ਰਿਸਰਚ ਹੋਈ ਹੈ ਉਹਦੇ ਵਿੱਚ ਐਸਟ੍ਰੋਜਨ ਐਸਟ੍ਰੋਜਨਿਕ ਫੀਮੇਲ ਹਾਰਮੋਨ ਹੈ ਅਗਰ ਆਪਾਂ ਨੂੰ ਐਕਸਸ ਅਮਾਉਂਟ ਦੇ ਵਿੱਚ ਯੂਜ਼ ਕਰਨਾ ਸ਼ੁਰੂ ਕਰ ਦਿੰਦੇ ਆ ਤਾਂ ਆਪਣੀ ਬਾਡੀ ਦੇ ਵਿੱਚ ਐਸਟ੍ਰੋਜਨ ਦਾ ਲੈਵਲ ਵੱਧ ਜਾਂਦਾ ਹੈ ਇਸ ਕਰਕੇ ਉਹਨੂੰ 40 50 ਗ੍ਰਾਮ ਤੁਸੀਂ ਯੂਜ਼ ਕਰ ਲਓ ਤਾਂ ਸ਼ਫੀਸ਼ੈਂਟ ਹੈ ਐਸਟ੍ਰੋਜਨ ਆਪਣੇ ਵਿੱਚ ਵੀ ਹੁੰਦਾ ਹੈ ਮੇਲਸ ਦੇ ਵਿੱਚ ਦੋ ਹਾਰਮੋਨ ਹੁੰਨੇ ਆ ਆਪਣਾ ਟੈਸਟੋਸਟਰੋਨ ਔਰ ਐਸਟ੍ਰੋਜਨ ਟੈਸਟੋਸਟਰੋਨ ਹਾਰਮੋਨ ਆਪਣਾ ਮੇਨ ਹਾਰਮੋਨ ਹੁੰਦਾ ਜੋ ਆਪਣੀ ਬਾਡੀ ਨੂੰ ਡਿਵੈਲਪ ਕਰਦਾ ਹੁਣ ਤੁਸੀਂ ਦੇਖਿਆ ਹੋਣਾ ਕਿ ਜਿਮ ਦੇ ਵਿੱਚ ਜਿਹੜੇ ਮੁੰਡੇ ਹੁੰਨੇ ਜਿਹੜੇ ਕੰਪੀਟੀਸ਼ਨ ਖੇਲਦੇ ਨੇ ਬੋਡੀ ਬਿਲਡਿੰਗ ਕਰਦੇ ਆ ਉਹ ਨਾਰਮਲੀ ਆਪਾਂ ਸੁਣ ਲੈਣਾ ਟੈਸਟੋਸਟ੍ਰੋਨ ਦੇ ਇੰਜੈਕਸ਼ਨ ਲਗਾਣੇ ਉਹ ਕਿਆ ਕਰਨੇ ਆ ਆਪਣਾ ਜੋ ਬੋਡੀ ਦਾ ਟੈਸਟੋਸਟ੍ਰੋਨ ਲੈਵਲ ਆ ਆਪਾਂ ਨੈਚੁਰਲ ਡਾਈਟ ਤੋਂ ਐਨਾ ਬੂਸਟ ਅਪ ਨਹੀਂ ਕਰ ਸਕਦੇ ਆ ਮਤਲਬ ਇੱਕ ਉਹਦੀ ਲਿਮਟ ਆ ਨਾ ਜਿਵੇਂ ਮੰਨ ਲਓ 5% ਉਹਦੀ ਲਿਮਟ ਆ ਜਦ ਆਪਾਂ ਉਹਨੂੰ ਬਾਹਰੋਂ ਆਰਟੀਫੀਸ਼ੀਅਲੀ ਯੂਜ਼ ਕਰ ਲੈਂਦੇ ਤਾਂ ਉਹਦੀ ਲਿਮਟ ਅਪ ਕਰ ਜਾਂਦੀ ਤਾਂ ਆਪਣੀ ਬੋਡੀ ਅੱਛੀ ਡਿਵੈਲਪ ਹੋ ਜਾਂਦੀ ਚਲੋ ਆਪਾਂ ਉਸ ਚੱਕਰ 'ਚ ਹਜੇ ਨਹੀਂ ਪੈਣਾ ਚਾਹੁੰਦੇ ਤਾਂ ਇਸ ਕਰਕੇ ਜੋ ਆਪਣੀ ਬੈਲੈਂਸਡ ਡਾਈਟ ਤੁਸੀਂ ਘਰ ਦੇ ਵਿੱਚ ਹੀ ਯੂਜ਼ ਕਰੋ ਜਿਵੇਂ ਆਪਣੀ ਨਾਰਮਲ ਘ ਉਹ ਆਪਣਾ ਖਾਣਾ ਸ਼ੁਰੂ ਕਰੋ ਔਰ ਉਹਨੂੰ ਕੈਲਰੀਸ ਨੂੰ ਆਪਣੀ ਘੱਟ ਕਰੋ ਜਿਵੇਂ ਅਗਰ ਤੁਸੀਂ 1 ਕਿਲੋ ਵਜ਼ਨ ਘਟਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਲਗਭਗ ਲਗਭਗ 3500 ਕੈਲਰੀਆਂ ਘਟਾਉਣੀਆਂ ਪੈਣੀਆਂ 3500 ਕੈਲਰੀਆਂ ਅਗਰ ਤੁਸੀਂ ਘਟਾਉਂਗੇ ਤਾਂ ਤੁਹਾਡਾ 1 ਕਿਲੋ ਵਜ਼ਨ ਜਾ ਕੇ ਘਟੂਗਾ ਔਰ ਆਪਾਂ ਨੇ ਇਹ ਵੀ ਨਹੀਂ ਸੋਚਣਾ ਵੀ ਉਹ 3500 ਕੈਲਰੀਆਂ ਅਸੀਂ ਇੱਕ ਦਿਨ 'ਚ ਘਟਾ ਲਈਏ ਇੱਕ ਦਿਨ ਚ ਤਾਂ ਪਾਸਿਬਲ ਹੈ ਨਹੀਂ ਹੈ ਅਗਰ ਤੁਸੀਂ 3000 ਕੈਲਰੀਆਂ ਲੈ ਰਹੇ ਹੋ ਤਾਂ ਕੋਸ਼ਿਸ਼ ਕਰੋ ਨੂੰ ਪਹਿਲਾ 2500 ਪਰ ਲੈ ਕੇ ਆਓ 2500 ਤੋਂ 2000 ਪਰ ਲੈ ਕੇ ਆਓ ਤਾਂ ਹਫਤੇ ਦੇ ਵਿੱਚ ਸੋਚੋ ਵੀ ਮੈਨੇ 3500 ਕੈਲਰੀਆਂ ਘਟਾਣੀਆਂ ਤਾਂ ਤੁਹਾਡਾ ਵਜ਼ਨ ਆਪਣੇ ਆਪ ਘਟਨਾ ਸ਼ੁਰੂ ਹੋ ਜਾ ਪਰ ਜੇ ਗੱਲ ਕਰੀ ਆਮ ਲੋਕਾਂ ਦੀ ਉਹਨਾਂ ਨੂੰ ਕੈਲਰੀਜ਼ ਦਾ ਹਿਸਾਬ ਨਹੀਂ ਸਮਝ ਆਉਂਦਾ ਹੈਗਾ ਵੀ ਮੰਨ ਲਓ ਕੋਈ ਇੱਕ ਰੋਟੀ ਖਾਂਦਾ ਇੱਕ ਰੋਟੀ ਦੇ ਵਿੱਚ ਕਿੰਨੀ ਕੈਲਰੀਜ਼ ਹੁੰਦੀ ਹੈ ਦਾਲ ਖਾਂਦਾ ਦਾਲ ਦੇ ਵਿੱਚ ਕਿੰਨੀ ਕੈਲਰੀਜ਼ ਹੁੰਦੀ ਹੈ ਤੇ ਕੈਲਰੀਜ਼ ਇਨਟੇਕ ਦਾ ਹਿਸਾਬ ਕਿਤਾਬ ਇਹ ਕਿਵੇਂ ਲੱਗਦਾ ਵਾ ਦੇਖੋ ਸਰ ਹੁਣ ਮੈਂ ਤੁਹਾਨੂੰ ਦੱਸਾਂ ਜਿਹੜਾ ਗਰੀਬ ਦਿਹਾੜੀ ਮਜ਼ਦੂਰ ਹੈ ਉਹ ਤਾਂ ਮੋਟਾ ਹੁੰਦਾ ਹੀ ਨਹੀਂ ਹੈ ਪਹਿਲੀ ਗੱਲ ਤਾਂ ਕਿਉਂਕਿ ਉਹਦਾ ਵਰਕ ਹਾਰਡ ਹੈ ਮੋਟਾ ਬੰਦਾ ਉਹ ਹੀ ਹੋਊਗਾ ਜਿਹੜਾ ਆਫਿਸ ਦੇ ਵਿੱਚ ਜੌਬ ਕਰ ਰਿਹਾ ਹੈ ਜਾਂ ਕਿਸੇ ਦਾ ਕੋਈ ਤਕੜਾ ਬਿਜ਼ਨਸ ਜਿਹੜਾ ਬਾਹਰ ਦੀਆਂ ਚੀਜ਼ਾਂ ਖਾ ਰਿਹਾ ਹੈ ਜਿਵੇਂ ਤੁਸੀਂ ਲਗਾ ਲਓ ਸ਼ਾਮ ਨੂੰ ਅੱਜ ਕੱਲ ਹਰ ਇੱਕ ਬੱਚਾ ਕੋਈ ਕਹਿੰਦਾ ਮੈਂ 버ਗਰ ਖਾਣਾ ਮੋਮੋ ਖਾਣਾ ਹਰ ਇੱਕ ਜਗ੍ਹਾ ਦੇਖੋ ਗਰੀਬ ਬੰਦਾ ਤਾਂ ਉਹ ਰੈਡੀਪਰ ਜਾਂਦਾ ਨਹੀਂ ਹੈ ਗਰੀਬ ਬੰਦਾ ਤਾਂ ਹੋਟਲਾਂ 'ਚ ਰੋਟੀ ਖਾਣ ਜਾਂਦਾ ਨਹੀਂ ਉਹ ਤਾਂ ਆਪਣੇ ਘਰ ਦਾ ਦਾਲ ਫੁਲਕਾ ਹੀ ਖਾਂਦਾ ਹੈ ਹੁਣ ਹਾਲੇ ਅਜਿਹੀ ਡੇਟ 'ਚ ਹਰ ਕੋਲ smartphone ਤਾਂ ਹੈ ਹੀ ਐ ਫੋਨ ਤਾਂ ਹੈ ਹੀ ਐ ਆਪਾਂ ਕਿਉਂ ਨਾ ਇੱਕ Google ਕਰ ਲਈਏ Google ਕਰ ਲਈਏ ਵੀ ਇੱਕ ਰੋਟੀ ਦੇ ਵਿੱਚ ਕਿੰਨੇ ਕੈਲਰੀ ਜਿਵੇਂ ਮੈਨੂੰ ਪਤਾ ਇੱਕ ਰੋਟੀ ਦੇ ਵਿੱਚ ਅਗਰ 60 ਕੈਲਰੀ ਐ ਤਾਂ ਮੈਨੂੰ ਪਤਾ ਲੱਗ ਗਿਆ ਨਾ ਵੀ ਹਾਂ 60 ਕੈਲਰੀ ਐ ਤਾਂ ਆਪਾਂ ਨੂੰ ਤੁਸੀਂ ਡਿਵਾਈਡ ਕਰ ਲਓ 1800 ਤੋਂ 2000 ਇੱਕ ਨਾਰਮਲ ਬੰਦੇ ਵਾਸਤੇ ਕੈਲਰੀ ਚਾਹੀਦੀ ਐ ਜਿਹੜਾ ਬੰਦਾ ਵਰਕਿੰਗ ਕਰ ਰਿਹਾ ਐ 8-10 ਘੰਟੇ ਦੀ ਵਰਕਿੰਗ ਕਰ ਰਿਹਾ 1800 ਤੋਂ ਅਗਰ 2000 ਕੈਲਰੀ ਖਾ ਰਿਹਾ ਐ ਨਾਰਮਲ ਤਾਂ ਉਹਦਾ ਵਜਨ ਉੱਥੇ ਹੀ ਸਟੇਬਲ ਐ ਅਗਰ ਤੁਸੀਂ ਇਸ ਨੂੰ ਵਧਾਉਂਗੇ ਅਗਰ ਜੇ ਤੁਹਾਡਾ ਗੋ ਤਾਂ ਤੁਹਾਡਾ ਵਜਨ ਵਧੂਗਾ। ਅਗਰ ਤੁਸੀਂ ਇਹਨੂੰ 2000 ਤੋਂ 1500 ਪਰ ਕਰ ਲਓਗੇ ਤਾਂ 500 ਕੈਲਰੀਆਂ ਘਟ ਗਈਆਂ ਤਾਂ ਤੁਹਾਡਾ ਕੈਲਰੀ ਡੈਫੀਸ਼ੀਟ ਚ ਆ ਗਏ ਆ ਤਾਂ ਵਜਨ ਘਟੂਗਾ। ਇਹ ਤੁਸੀਂ ਆਪਣਾ Google ਕਰ ਸਕਦੇ ਹੋ। ਬਾਕੀ ਹੋਰ ਬਹੁਤ ਬੜੇ ਟ੍ਰਿਕਸ ਆ ਤੁਸੀਂ ਕਦੇ ਵੀ ਅਗਰ ਇੱਕ 10 ਰੁਪਏ ਦਾ ਪੈਕਟ ਵੀ ਲੈਣ ਜਾਓਗੇ ਨਾ ਕਿਸੇ ਨਮਕੀਨ ਦਾ ਜਾਂ ਬਿਸਕਟ ਦਾ ਉਹਦੇ ਪਿੱਛੇ ਉਹਦੀ ਨਿਊਟ੍ਰੀਸ਼ਨਲ ਵੈਲਿਊ ਲਿਖੀ ਹੁੰਦੀ ਹੈ। ਕਦੇ ਵੀ ਅਗਰ ਤੁਸੀਂ ਦੇਖਿਆ ਹੋਵੇ ਨਾ ਉਹਦੀ ਨਿਊਟ੍ਰੀਸ਼ਨਲ ਵੈਲਿਊ ਹੁੰਦੀ ਹੈ। ਨਿਊਟ੍ਰੀਸ਼ਨਲ ਵੈਲਿਊ ਦੇ ਵਿੱਚ ਸਾਰਾ ਕੁਝ ਡਿਫਾਈਨ ਹੁੰਦਾ। ਦੇ ਵਿੱਚ ਕਿੰਨੇ ਪਰਸੈਂਟ ਕਾਰਬੋਹਾਈਡ ਪਰ ਜੇ ਆਪਾਂ ਗੱਲ ਕਰੀਏ ਤੁਸੀਂ ਬਿਸਕਟ ਦੀ ਗੱਲ ਕੀਤੀ ਬਿਸਕਟ ਲੋਕਾਂ ਇਹਦੇ ਮੈਦਾਵਾ ਠੀਕ ਹੈ ਦੁੱਧ ਪਾਣੀ ਦੀ ਜੇ ਗੱਲ ਕਰੀਏ ਜੇ ਲੋਕ ਬਾਹਰੋਂ ਲੈਂਦੇ ਨੇ ਤਾਂ ਇਹ ਨਹੀਂ ਹੈਗਾ ਵੀ ਪਿਓਰਿਟੀ ਕਿਤੇ ਮਿਲੂਗੀ ਜਾਂ ਬਹੁਤ ਘੱਟ ਮਿਲਦੀ ਹੈ ਠੀਕ ਹੈ ਤੇ ਅਹਜੇ ਅਹਜੇ ਸਮੇਂ ਦੇ ਵਿੱਚ ਲੋਕ ਕਿੱਥੇ ਯਕੀਨ ਕਰਨ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਘਰ ਦੇ ਵਿੱਚ ਆਪ ਜਣ ਕੇ ਤਿਆਰ ਕਰਕੇ ਵਧੀਆ ਡਾਈਟ ਆਪਾਂ ਲੈ ਸਕਦੇ ਆਂ ਘਰ ਦੇ ਵਿੱਚ ਦੇਖੋ ਜਿਵੇਂ ਹੁਣ ਆਪਾਂ ਚੱਲਦੇ ਆ ਅੱਜ ਤੋਂ 100 ਸਾਲ ਪੁਰਾਣਾ ਅਗਰ ਚੱਲੀਏ ਆਪਣੇ ਦਾਦੇ ਪੜਦਾਦੇ ਬਜ਼ੁਰਗਾਂ ਦੇ ਟਾਈਮ ਦੀ ਉਹਨਾਂ ਦੀ ਡਾਈਟ ਮਤਲਬ ਡਾਈਟ ਸੀਗੀ ਅ ਸਰਦਾਈ ਪੀਂਦੇ ਸੀਗੇ ਉਹ ਬਦਾਮ ਵਗੈਰਾ ਬੜੀਆਂ ਘਰ ਦੀ ਡਾਈਟ ਸੀਗੀ ਘਰ ਦੀ ਕਸਰਤ ਵੀ ਸੀਗੀ ਉਹਨਾਂ ਦੀ ਤੇ ਉਹ ਵਾਲੀ ਡਾਈਟ ਕਿਹੜੀ ਸੀਗੀ ਲੋਕਾਂ ਨੂੰ ਦੱਸਣੀ ਚਾਹੋਗੇ ਤੁਸੀਂ ਦੇਖੋ ਪੁਰਾਣੇ ਜਿਹੜੇ ਬਜ਼ੁਰਗ تھے ਉਹ ਪਹਿਲੀ ਗੱਲ ਤਾਂ ਤੇਲ ਯੂਜ਼ ਹੀ ਨਹੀਂ ਕਰਦੇ ਆ ਤੁਸੀਂ ਕਦੇ ਸੁਣਿਆ ਵੀ ਹੋਊਗਾ ਪੁਰਾਣੇ ਜਿਹੜੇ ਬਜ਼ੁਰਗ ਤੇ ਆ ਬਜ਼ੁਰਗ ਸਾਡੀਆਂ ਦਾਦੀਆਂ ਪਰਦਾਦੀਆਂ ਤੇ ਉਹ ਦੇਸੀ ghee ਚ ਹੀ ਦਾਲ ਸਬਜ਼ੀ ਬਣਾਉਂਦੇ ਸੀ ਜੀ ਬਿਲਕੁਲ ਦੇਸੀ ghee ਦਾ ਇੱਕ ਲੌਜੀਕ ਇਹ ਵੀ ਹੈ ਜੋ ਦੇਸੀ ghee ਹੈ ਆਪਣਾ ਟੈਸਟੋਸਟੇਰੋਨ ਹਾਰਮੋਨ ਅਪ ਕਰਦਾ ਹੈ ਅਗਰ ਕੋਈ ਬੰਦਾ ਜਿਵੇਂ ਆਪਾਂ ਕਬੱਡੀ ਵਾਲੇ ਬੱਚੇ ਦੇਖਦੇ ਆ ਕਬੱਡੀ ਵਾਲਾ ਅਗਰ ਬੰਦਾ ਮੋਟਾ ਵੀ ਹੋਊਗਾ ਤਾਂ ਤਾਂ ਜਿਹੜਾ ਫੁੱਲਫੁਲਣ ਵਾਲਾ ਵੇਟ ਆ ਉਹ ਨਹੀਂ ਹੋਊਗਾ ਉਹਦਾ ਜਿਹੜਾ ਸਰੀਰ ਹੋਊਗਾ ਗਚਿੱਲਾ ਹੋਊਗਾ ਠਿੱਲਾ ਹੋਊਗਾ ਸਰੀਰ ਇਹਨ ਉਹ ਤਾਂ ਅਗਰ ਘਟਾਣਾ ਚਾਵੇ ਉਹਦਾ ਤਾਂ ਫਟਾਫਟ ਵੇਟ ਘਟਜਣਾ ਕਿਉਂਕਿ ਉਹਨੂੰ ਸਿਰਫ ਆਪਣੀ ਡਾਈਟ ਕੰਟਰੋ ਤੇ ਹੁਣ ਜਿਹੜੇ ਪੁਰਾਣੇ ਬਜ਼ੁਰਗਾਂ ਦੀ ਡਾਈਟ ਸੀ ਉਹ ਕਹਿੰਦਾ ਸਿਰਫ ਆਪਣਾ ਦਾਲ ਫੁਲਕਾ ਰੋਟੀ ਕਰਦੀ ਖਾਂਦੇ ਤੇ ਉਹਦੇ ਵਿੱਚ ਤੁਸੀਂ ਹਰੀ ਮੂੰਗ ਦੀ ਦਾਲ ਖਾ ਸਕਦੇ ਹੋ ਕਿਉਂਕਿ ਉਹਦੇ ਵਿੱਚ ਰਿਚ ਸੋਰਸ ਆ ਪ੍ਰੋਟੀਨ ਦਾ ਠੀਕ ਹੈ ਉਸ ਤੋਂ ਬਾਅਦ ਸਲਾਦ ਸਲਾਦ ਦੇ ਵਿੱਚ ਜਿਵੇਂ ਤੁਸੀਂ ਆਪਣਾ ਕਿਉਂਕਿ ਪ੍ਰੋਟੀਨ ਦੇ ਨਾਲ ਨਾਲ ਤੁਹਾਨੂੰ ਫਾਈਬਰ ਦੀ ਵੀ ਜਰੂਰਤ ਹੈ ਫਾਈਬਰ ਵੀ ਤੁਸੀਂ ਯੂਜ਼ ਕਰਨਾ ਹੈ ਕਿਉਂਕਿ ਅਗਰ ਤੁਸੀਂ ਜਾਦੇ ਪ੍ਰੋਟੀਨ ਇਨਟੇਕ ਕਰ ਲਿਆ ਤਾਂ ਤੁਹਾਡੇ ਬਲੋਟਿੰਗ ਹੋਣੀ ਸ਼ੁਰੂ ਹੋ ਜੂਗੀ ਗੈਸ ਬਣਨੀ ਪੇਟ 'ਚ ਸ਼ੁਰੂ ਹੋ ਜੂਗੀ ਤਾਂ ਤੁਸੀਂ ਫਾਈਬਰ ਵੀ ਐਡ ਕਰਨਾ ਸੈਲਡ ਐਡ ਕਰ ਸਕਦੇ ਹੋ ਉਹਦੇ ਵਿੱਚ ਤੇ ਬਾਕੀ ਹਲਕਾ ਫੁਲਕਾ ਅਗਰ ਤੁਸੀਂ ਦੁੱਧ ਪੀਣ ਦੇ ਸ਼ ਤਾਂ ਅਗਰ ਤਾਂ ਬਾਜ਼ਾਰ ਦੇ ਵਿੱਚ ਵੀ ਇੱਕ ਬਿਟਾ ਕੰਪਨੀ ਦਾ ਆ ਮੈਂ ਸੁਣਿਆ ਹੈ ਲੋ ਫੈਟ ਦੁੱਧ ਵੀ ਆਂਦਾ ਉਹਦੇ ਵਿੱਚ ਮਤਲਬ 500 ਗ੍ਰਾਮ ਦਾ ਪੈਕੇਟ ਆ ਉਹਦੇ ਵਿੱਚ 2 ਜਾਂ 3% ਹੀ ਫੈਟ ਹੁੰਦਾ ਤੁਸੀਂ ਉਹ ਵੀ ਕੰਜ਼ੂਮ ਕਰ ਸਕਦੇ ਹੋ ਅਗਰ ਤੁਸੀਂ ਉਹ ਨਹੀਂ ਕਰਨਾ ਚਾਹੁੰਦੇ ਤਾਂ ਬਦਾਮਾਂ ਦਾ ਵੀ ਤੁਸੀਂ ਦੁੱਧ ਘਰੇ ਬਣਾ ਸਕਦੇ ਹੋ ਥੋੜੇ-ਬੋਤੇ ਬਦਾਮ ਨੂੰ ਜਿਵੇਂ ਰਾਤ ਨੂੰ ਸੌਕਟ ਕਰ ਲੇ ਭਿਓਲੇ ਰਾਤ ਨੂੰ ਬਦਾਮ ਉਹਨਾਂ ਨੂੰ ਸਵੇਰੇ ਸਿੰਪਲ ਪਾਣੀ ਦੇ ਵਿੱਚ ਪਾਓ ਔਰ ਮਿਕਸੀ ਦੇ ਜਾਰ ਦੇ ਵਿੱਚ ਉਹਦਾ ਗੇੜਾ ਦੇ ਦਿਓ ਬਦਾਮ ਦਾ ਦੁੱਧ ਵੀ ਬਣਾ ਸਕਦੇ ਹੋ ਪਰ ਜੇ ਆਪਾਂ ਗੱਲ ਕਰੀਏ ਵੇ ਪ੍ਰੋਟੀਨ ਨੂੰ ਲੈ ਕੇ ਜਿਹੜਾ ਅੱਜ ਕੱਲ ਦੇ ਨੌਜਵਾਨਾਂ ਨੇ ਮੰਨ ਚਾ ਕਿ ਜੇ ਤੁਸੀਂ ਜਿੰਮ ਲਾਉਣੀ ਹੈ ਤਾਂ ਵੇ ਪ੍ਰੋਟੀਨ ਜ਼ਰੂਰੀ ਹੈ ਇਹ ਨੌਜਵਾਨ ਸੋਚਦੇ ਨੇ ਪਰ ਵੇ ਪ੍ਰੋਟੀਨ ਜੇ ਆਪਾਂ ਗੱਲ ਕਰੀਏ ਇੱਕ ਪਾਸੇ ਇਹ ਵੀ ਮੰਨ ਲੈਂਦੇ ਕਿ ਉਹ ਸਰੀਰ ਫਲਾ ਦਿੰਦਾ ਜਾਂ ਮੋਟੇ ਕਰ ਦਿੰਦਾ ਵਾ ਤੇ ਜਿਨੇ ਵਜ਼ਨ ਘਟਾਉਣਾ ਉਹ ਵੀ ਵੇ ਪ੍ਰੋਟੀਨ ਲੈ ਸਕਦਾ ਹਾਂ ਵੇ ਪ੍ਰੋਟੀਨ ਜੋ ਦੇਖੋ ਸੋਰਸ ਹੈ ਸੋਰਸ ਆਫ ਤਾਂ ਮਿਲਕ ਹੀ ਹੈ ਨਾ ਵੇ ਪ੍ਰੋਟੀਨ ਵੀ ਜਦ ਤੁਸੀਂ ਆਪਾਂ ਜਿਵੇਂ ਹੁਣ ਘਰ ਦੇ ਵਿੱਚ ਦੁੱਧ ਤੋਂ ਪਨੀਰ ਬਣਾਉਂਦੇ ਆਂ ਫਾੜ ਕੇ ਦੁੱਧ ਨੂੰ ਤੇ ਉਹਦੇ ਵਿੱਚ ਪਾਣੀ ਬਚ ਜਾਂਦਾ ਆਪਾਂ ਕਈ ਵਾਰ ਕਹਿ ਨਹੀਂ ਦਿੰਦੇ ਆਂ ਵੀ ਯਾਰ ਇਹ ਉਹ ਕੰਪਨੀਆਂ ਕਿਆ ਕਰਦੀਆਂ ਕੰਪਨੀਆਂ ਉਹਦੇ ਵਿੱਚ ਉਹਨੂੰ ਜਿਹੜੀ ਪ੍ਰੋਸੈਸਿੰਗ ਹੈ ਕੰਪਨੀਆਂ ਦੀ ਕੰਪਨੀ ਉਹਦੇ ਵਿੱਚ ਅਲੱਗ-ਅਲੱਗ ਪ੍ਰੋਸੈਸ ਲਗਾ ਦਿੰਦੀ ਜਿਵੇਂ ਮੰਨ ਲਓ ਸਭ ਤੋਂ ਪਹਿਲਾਂ ਤਾਂ ਜਿਹੜਾ ਪ੍ਰੋਸੈਸ ਹੈ ਜਿਹਦੇ ਵਿੱਚ ਲੈਕਟੋਜ਼ ਹੁੰਦਾ ਉਹਨੂੰ ਬੋਲਦੇ ਨੇ ਵੇ ਪ੍ਰੋਟੀਨ ਉਸ ਤੋਂ ਬਾਅਦ ਲੈਕਟੋਜ਼ ਜਦ ਹਲਕਾ-ਫੁਲਕਾ ਹਟਾ ਲੈਂਦੇ ਤਾਂ ਵੇ ਪ੍ਰੋਟੀਨ ਕੰਸੈਂਟਰੇਟ ਆਈਸੋਲੇਟ ਸੌਰੀ ਕੰਸੈਂਟਰੇਟ ਐਂਡ ਆਈਸੋਲੇਟ ਜਦ ਉਹਦੇ ਵਿੱਚ ਲੈਕਟੋਜ਼ ਜਿਹੜਾ ਲੈਕਟੋਜ਼ ਹੁੰਦਾ ਆਪਣਾ ਜਿਹੜਾ ਦੁੱਧ ਤੋਂ ਆਪਾਂ ਨੂੰ ਮਿਲਦਾ ਲੈਕਟੋਸ ਵੈਸੇ ਹੁੰਦਾ ਹੈ ਕਈ ਜਿਵੇਂ ਹੁਣ ਆਪਣੇ ਇਧਰ ਤੁਸੀਂ ਨਾਰਥ ਵਾਲ ਚਲ ਜਿਓ ਪੰਜਾਬ ਵਾਲ ਚਲ ਜਿਓ ਪੰਜਾਬ ਵਾਲ ਜਿਹੜੇ ਵੀ ਤੁਹਾਨੂੰ ਬਾਡੀ ਬਿਲਡਰ ਆਏ ਜਾਂ ਜਿਹੜੇ ਵੀ ਲੋਕ ਮੈਨੂੰ ਤਕੜੇ ਮਿਲੂਗੇ ਤਕੜੇ ਕਿਉਂ ਆ ਕਿਉਂਕਿ ਦੁੱਧ ਦੇ ਸ਼ਕੀਨ ਹੈ ਦੁੱਧ ਦੇ ਵਿੱਚ ਲੈਕਟੋਸ ਜਿਆਦਾ ਪਾਇਆ ਜਾਂਦਾ ਤੇ ਜਦੋਂ ਲੈਕਟੋਸ ਬਿਲਕੁਲ ਹਟਾ ਦਿੰਦੇ ਤਾਂ ਉਹਨੂੰ ਬੋਲਦੇ ਨੇ ਵੇ ਪ੍ਰੋਟੀਨ ਕਨਸੈਂਟਰੇਟ ਵੇ ਪ੍ਰੋਟੀਨ ਵੈਸੇ ਤੁਸੀਂ ਯੂਜ਼ ਕਰ ਸਕਦੇ ਹੋ ਵੈਸੇ ਕੋਸ਼ਿਸ਼ ਆਪਣੀ ਆਹੀ ਰਹਿੰਦੀ ਵੀ ਤੁਸੀਂ 80% ਜੋ ਆਪਣਾ ਪ੍ਰੋਟੀਨ ਹੈ ਉਹ ਆਪਣੀ ਡਾਈਟ ਚੋਂ ਹੀ ਪੂਰਾ ਕਰੋ ਡਾਈਟ ਚੋ ਕਿਵੇਂ ਪੂਰਾ ਕਰਨਾ ਆਪਾਂ ਨੇ ਪ੍ਰੋਟੀਨ ਆਪਾਂ ਬੇਸਨ ਚੋਂ ਕਰ ਸਕਦੇ ਆ ਬੇਸਨ ਦੇ ਵਿੱਚ ਪ੍ਰੋਟੀਨ ਪਾਇਆ ਜਾਂਦਾ ਪਨੀਰ ਹੋ ਗਿਆ ਪਨੀਰ ਤੁਸੀਂ ਟੋਫੂ ਸੋਇਆ ਪਨੀਰ ਯੂਜ਼ ਕਰ ਸਕਦੇ ਹੋ ਕਿਉਂਕਿ ਦੇਖੋ ਪਨੀਰ ਵਾਈਟ ਪਨੀਰ ਆਪਾਂ ਨੋਰਮਲ ਜੋ ਖਲਵਾਈ ਦੀ ਦੁਕਾਨ ਤੋਂ ਜਾਂ ਆਪਾਂ ਘਰ ਦੇ ਵਿੱਚ ਬਣਾਨੇ ਉਹ ਵੀ ਕੰਜ਼ੂਮ ਕਰ ਸਕਦੇ ਆ ਬਟ ਉਹਦੇ ਵਿੱਚ ਕੀ ਹੁੰਦਾ ਨਾ ਜਿਹੜਾ ਉਹ ਪ੍ਰੋਟੀਨ ਉਹਦੇ ਵਿੱਚ ਫੈਟ ਵੀ ਅਮਾਉਂਟ ਜ਼ਿਆਦੇ ਆ ਹੁਣ ਇੱਕ ਬੰਦਾ ਅਗਰ ਮੰਨ ਲਓ ਨੇ weight ਘਟਾਣਾ ਹੈ ਤਾਂ ਉਹਨੂੰ ਫੈਟ ਵੀ ਤਾਂ ਦੇਖਣੇ ਪੈਣੇ ਆ ਜੀ ਅਭੀ ਫੈਟ ਵੀ ਮੈਨੇ ਜ਼ਿਆਦੇ ਨਹੀਂ ਲੈਣਾ ਅਗਰ ਉਹ ਫੈਟ ਜ਼ਿਆਦੇ ਲੈਣ ਲੱਗ ਜੂਗਾ ਤਾਂ ਉਹਦੀ ਐਕਸਰਸਾਈਜ਼ ਦਾ ਔਰ ਬਾਕੀ ਡਾਈਟ ਦਾ ਤਾਂ ਕੋਈ ਉਸ ਪਰ ਅਸਰ ਰਹਿਣਾ ਨਹੀਂ ਹੈ ਸੋਇਆ ਬੀਨ ਦੀ ਬੜੀਆਂ ਹੋ ਗਈਆਂ ਉਹਦੇ ਚ ਤੁਸੀਂ ਆਪਣਾ ਪ੍ਰੋਟੀਨ ਪੂਰਾ ਕਰ ਸਕਦੇ ਹੋ ਤਾਂ ਤੁਹਾਨੂੰ ਸਪਲੀਮੈਂਟ ਦੀ ਜ਼ਰੂਰਤ ਹੀ ਨਹੀਂ ਹੈ ਹਾਂ ਸਪਲੀਮੈਂਟ ਦੀ ਜ਼ਰੂਰਤ ਉਸ ਲੋਕਾਂ ਨੂੰ ਹੁੰਦੀ ਜਿਨ੍ਹਾਂ ਨੇ ਸਟੇ ਹੁੰਦੀ ਹੈ ਫਿਰ ਆਪਾਂ ਨਾਰਮਲ ਡਾਈਟ ਚ ਉਹਨਾ ਪ੍ਰੋਟੀਨ ਪੂਰਾ ਨਹੀਂ ਕਰ ਸਕਦੇ ਪਰ ਜੇ ਆਪਾਂ ਗੱਲ ਕਰੀਏ ਜਿਹੜੇ ਲੋਕ ਜਿੰਮ ਜਾਂਦੇ ਨੇ ਹੈਵੀ weight ਚੱਕਦੇ ਨੇ ਤਾਂ ਪਿਛਲੇ ਅਸੀਂ ਕਾਫੀ ਖਬਰਾਂ ਵੀ ਸੁਣੀਆਂ ਪਿੱਛੇ ਜੇ ਕਿ ਜਿੰਮ ਦੇ ਵਿੱਚ ਕਿਸੇ ਨੂੰ ਹਾਰਟ ਅਟੈਕ ਆ ਗਿਆ ਬਹੁਤ ਖਬਰਾਂ ਆਉਂਦੀ ਰਹੀਆਂ ਜੀ ਸਾਹਮਣੇ ਤੇ ਓਰੇ ਪਿੱਛੇ ਕੀ ਕਾਰਨ ਹੁੰਦਾ ਵਾ ਦੇਖੋ ਸਾ ਜੂ ਜਿੰਮ ਦੇ ਵਿੱਚ ਹਾਰਟ ਅਟੈਕ ਆਣ ਦਾ ਰੀਜ਼ਨ ਇਹੀ ਹੈ ਆਪਾਂ ਲੋਕ ਕੀ ਕਰਦੇ ਆ ਨਾ ਹਰ ਇੱਕ ਚੀਜ਼ ਦਾ ਸ਼ਾਰਟਕਟ ਦੇਖਦੇ ਆ ਜਿਵੇਂ ਵਜਨ ਘਟਾਉਣਾ ਵਜਨ ਘਟਾਉਣੇ ਦਾ ਵੀ ਸ਼ਾਰਟਕਟ ਦੇਖਦੇ ਆਪਾਂ ਜਿਵੇਂ ਐਕਸਰਸਾਈਜ਼ ਕਰਨੀ ਐਕਸਰਸਾਈਜ਼ ਦਾ ਵੀ ਸ਼ਾਰਟਕਟ ਦੇਖਣ ਲੱਗੇ ਜਿਵੇਂ ਹੁਣ ਨਵੇਂ-ਨਵੇਂ ਜੋ ਬੱਚੇ ਆ ਉਹ ਸੋਚਦੇ ਆ ਕੋਈ ਬੱਚਾ 10 ਸਾਲ ਤੋਂ ਪੁਰਾਣਾ ਐਥਲੀਟ ਹੈ ਪ੍ਰੋ ਐਥਲੀਟ ਹੈ ਜੋ 10 ਸਾਲ ਤੋਂ ਐਕਸਰਸਾਈਜ਼ ਕਰ ਰਿਹਾ ਅੱਜ ਦਾ ਬੱਚਾ 10 ਸਾਲ ਵਾਲੇ ਐਕਸਰਸਾਈਜ਼ ਵਾਲਾ ਜੋ ਕਰ ਰਿਹਾ ਉਸ ਦਿਨ ਤੋਂ ਕੰਪੈਰੀਜ਼ਨ ਕਰ ਨਹੀਂ ਸਕਦੇ ਆਪਾਂ ਉਹਦੀ ਜੋ weight capacity ਹੈ ਅਰ ਜੋ ਉਹਦੀ ਡਾਈਟ ਹੈ ਅਰ ਜੋ ਐਕਸਰਸਾਈਜ਼ ਕਰ ਰਿਹਾ ਉਹਨੂੰ ਤਾਂ ਆਪਾਂ ਨਹੀਂ ਕਰ ਸਕਦੇ ਆ ਤਿਉਹ ਕਿਆ ਕਰਦੇ ਨੇ ਫਿਰ ਕੁਝ ਲੋਕੇ ਕਿਆ ਕਰਦੇ ਨੇ ਮੈਂ ਅੱਜਕੱਲ ਦੀ ਡੇਟ ਦੇ ਵਿੱਚ ਬੱਚੇ ਮੈਂ ਬਹੁਤ ਦੇਖਿਆ ਪ੍ਰੀ ਵਰਕਆਊਟ ਯੂਜ਼ ਕਰਦੇ ਨੇ ਜੋ ਕਿ ਪ੍ਰੀ ਵਰਕਆਊਟ ਇੱਕ ਬਿਲਕੁਲ ਕੈਮੀਕਲ ਚੀਜ਼ ਹੈ ਹੁਣ ਦੇਖੋ ਪ੍ਰੀ ਵਰਕਆਊਟ ਦਾ ਕੰਮ ਕਿਆ ਹੁੰਦਾ ਇੱਕ ਲੱਖ ਬੰਦਾ ਬੈਠਾ ਹੁੰਦਾ ਨਾਰਮਲ ਉਹ ਬੈਠੇ ਬੰਦੇ ਦੇ ਨਾ ਜਦੋਂ ਉਹਨੂੰ ਆਪਾਂ ਇੱਕ ਅਦਾ ਸਕੂਪ ਲੈ ਲੈਂਦੇ ਹਾਂ ਉਹਦਾ ਤਾਂ ਉਹ ਕਿੜੀਆਂ ਕਰਨ ਲੜਨ ਲਾ ਦਿੰਦਾ ਆਪਣੇ ਆਪ ਨੂੰ ਬਾਡੀ ਨੂੰ ਗਰਮ ਕਰ ਦਿੰਦਾ ਤੁਸੀਂ ਆਹੀ ਆਪਣਾ ਦਿਮਾਗ ਚਲਾ ਕੇ ਦੇਖੋ ਵੀ ਇੱਕ ਜਿਹੜੀ ਚੀਜ਼ ਹੈ ਇੱਕ ਬੰਦੇ ਨੂੰ ਠੰਡੇ ਤੋਂ ਇੱਕ ਲੱਖ ਤੱਕ ਗਰਮ ਕਰ ਦੇਵੇ ਤਾਂ ਉਹ ਕੋਈ ਤੇ ਨਾ ਕਿਤੇ ਦਿੱਕਤ ਤਾਂ ਕਰੂਗੀ ਹੋ ਨਾ ਕਰੂਗੀ ਪਰ ਫਿਰ ਉਹਦੇ ਵਿੱਚ ਕੈਫੀਨ ਦਾ ਕੰਟੈਂਟ ਪਾਇਆ ਜਾਂਦਾ ਹੈ ਕੈਫੀਨ ਕਿਆ ਹੁੰਦੀ ਹੈ ਕੈਫੀਨ ਦੀ ਵੀ ਇੱਕ ਅਮਾਊਂਟ ਆਪਣੀ ਬਾਡੀ ਦੇ ਵਿੱਚ ਅਗਰ ਇੱਕ ਨਾਰਮਲ ਬੰਦਾ 400 500 mg ਤੋਂ ਉੱਪਰ ਕੈਫੀਨ ਯੂਜ਼ ਕਰਨੀ ਸ਼ੁਰੂ ਕਰ ਦੇਵੇ ਇੱਕ ਦਿਨ ਦੇ ਵਿੱਚ ਤਾਂ ਉਹਨੂੰ ਹਾਰਟ ਅਟੈਕ ਆਣ ਦਾ ਬਹੁਤ ਰੀਜ਼ਨ ਰਹਿੰਦਾ ਵੀ ਫਿਰ ਉਸ ਤੋਂ ਬਾਅਦ ਆਜੋ ਇੱਕ ਲੌਜੀਕ ਇਹ ਵੀ ਹੈ ਹੁਣ ਜਿਹੜੇ ਬੱਚੇ ਅੱਜ ਦੀ ਡੇਢ ਚ ਬੋਡੀ ਬਿਲਡਿੰਗ ਕਰ ਰਹੇ ਨੇ ਜਿਹੜੇ ਪ੍ਰੋਫੈਸ਼ਨਲ ਬੋਡੀ ਬਿਲਡਰ ਆ ਉਹ ਕਿਆ ਕਰਦੇ ਆ ਉਹ ਤਾਂ ਦੇਖੋ ਐਨਾਬੋਲਿਕ ਸਟੀਰੋਇਡ ਦਾ ਯੂਜ਼ ਤਾਂ ਕਰਦੇ ਹੀ ਆ ਕਿਉਂਕਿ ਇਹਨਾਂ ਨੇ ਤਾਂ ਕੰਪੀਟੀਸ਼ਨ ਖੇਡਣਾ ਤਾਂ ਪ੍ਰੋਫੈਸ਼ਨ ਹੋ ਗਿਆ ਇੱਕ ਇਹ ਆਪਾਂ ਲੋਕ ਉਹਨਾਂ ਨੂੰ ਦੇਖਮ ਦੇਖ ਐਨਾਬੋਲਿਕ ਦੇ ਚੱਕਰ ਚ ਪੈ ਜਾਂਦੇ ਆ ਜਦ ਕਿ ਆਪਣੇ ਕੋਲ ਪੂਰੀ ਪ੍ਰੋਪਰ ਨੋਲਿਜ ਨਹੀਂ ਹੁੰਦੀ ਉਸ ਚੀਜ਼ ਦੀ ਔਰ ਆਪਣੇ ਕੋਲ ਇੱਕ ਡਾਕਟਰ ਨਹੀਂ ਹੁੰਦਾ ਜਿਹੜੇ ਲੋਕ ਪ੍ਰੋਫੈਸ਼ਨਲ ਆ ਉਹ ਆਪਣਾ ਡਾਕਟਰ ਹਾਇਰ ਕਰਦੇ ਆ ਇੱਕ ਔਰ ਇੱਕ ਆਪਣਾ ਕੋਚ ਹਾਇਰ ਕਰਦੇ ਆ ਆਪਣੀ ਕੋਚ ਦੀ ਗਾਈਡੈਂਸ ਦੇ ਥਰੂ ਹੀ ਉਸ ਨੂੰ ਯੂਜ਼ ਕਰਦੇ ਆ ਔਰ ਉਹਨੂੰ ਡੋਸ ਪ੍ਰੋਪਰ ਪਤਾ ਹੁੰਦੀ ਉਹਦੇ ਕੋਚ ਨੂੰ ਵੀ ਹਾਂ ਇਹਦੀ ਇੰਨੀ ਡੋਸ ਆ ਇਹਨੂੰ ਹਾਮ ਨਹੀਂ ਕਰੂਗੀ ਔਰ ਉਹ ਆਪਣੇ ਬਾਡੀ ਦੇ ਟੈਸਟ ਆ ਜੋ ਹਰ ਇੱਕ 3 ਮਹੀਨੇ ਬਾਅਦ ਕਰਾਉਂਦੇ ਰਹਿੰਨੇ ਆ ਉਸ ਤੋਂ ਬਾਅਦ ਜਿਵੇਂ ਮੰਨ ਲਓ ਉਹਨਾਂ ਦਾ ਸਾਈਕਲ ਚੱਲਿਆ ਉਹਨਾਂ ਨੇ ਆਪਣੀ ਪੀਸੀਟੀ ਕਰ ਲਈ ਪੋਸਟ ਸਾਈਕ ਉਹ ਤੋਂ ਬਾਅਦ ਆਪਣੇ ਉਹਨਾਂ ਨੇ ਬਾਡੀ ਦੇ ਟੈਸਟ ਕਰਾਣੇ ਇੰਟਰਨਲ ਆਰਗਨਸ ਤੇ ਬਾਹਰੀ ਆਰਗਨ ਨਹੀਂ ਇੰਟਰਨਲ ਆਰਗਨਸ ਦੇ ਜਿਵੇਂ ਹਾਰਟ ਹੋ ਗਿਆ ਕਿਡਨੀ ਹੋ ਗਈ ਲਿਵਰ ਹੋ ਗਿਆ ਤੁਹਾਡਾ ਉਹਨਾਂ ਦੇ ਟੈਸਟ ਕਰਾਣੇ ਜੇਕਰ ਉਹਨਾਂ ਨੂੰ ਲੱਗਦਾ ਵੀ ਹੋਇਆ ਵੀ ਹਾਂ ਸਾਡੇ ਇੱਥੇ ਸਰੀਰ 'ਚ ਦਿੱਕਤ ਆ ਰਹੀ ਹੈ ਉਹਨਾਂ ਦੇ ਨਿਗਾ 'ਚ ਜਦੇ ਚੀਜ਼ ਆ ਜਾਂਦੀ ਹੈ ਹੁਣ ਜਿਹੜੇ ਅੱਜ ਕੱਲ ਦੇ ਬੱਚੇ ਆ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈ ਉਹ ਤਾਂ ਸਿਰਫ ਐ ਸੋਚਦਾ ਬਸ ਜਾਈਏ ਅੱਜ ਜਾ ਕੇ 100 ਕਿਲੋ ਠਾਣਾ ਸ਼ੁਰੂ ਕਰ ਦਈਏ ਜਦ ਕਿ ਉਹ ਪੋਸੀਬਲ ਨਹੀਂ ਇਹ ਤਾਂ ਇੱਕ ਤਪੱਸਿਆ ਹੈ ਇਹਨੂੰ ਤੁਸੀਂ ਜਿੰਨੀ ਕਰ ਲੂਗੇ ਉੰਨੀ ਘਟ ਹੈ ਜਿਵੇਂ ਜਿਵੇਂ ਤੁਸੀਂ ਦਿਨ ਪਰ ਤੋ ਬਿਲਕੁਲ ਗੱਲਾਂ ਬਾਤਾਂ ਤਾਂ ਅਸੀਂ ਬਹੁਤ ਕਰ ਲਈਆਂ ਪਰ ਹੁਣ ਇਹਨਾਂ ਦੀ ਤੁਹਾਨੂੰ ਇਹ ਵੀ ਦਿਖਾਏਨਾ ਜਰਨੀ ਕਿ ਇਹਨਾਂ ਨੇ ਜਿਹੜਾ ਵਜ਼ਨ ਇੰਨੇ ਵੱਧ ਤੋਂ ਇੰਨੇ ਘੱਟ ਤੱਕ ਲੈ ਕੇ ਆਏ ਨੇ ਵਜ਼ਨ ਉਹਦੇ ਪਿੱਛੇ ਕਿਹੜੀਆਂ-ਕਿਹੜੀਆਂ ਐਕਸਰਸਾਈਜ਼ਾਂ ਦਾ ਕੀਤੀਆਂ ਉਹ ਵੀ ਤੁਹਾਨੂੰ ਇਹ ਦੱਸ ਦਿੰਦੇ ਨੇ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰ ਸਕਦੇ ਹਾਂ ਜੰਪਿੰਗ ਜੈਕਸ ਤੋਂ ਮੈਂ ਤੁਹਾਨੂੰ ਕੁਝ ਕਰਕੇ ਦਿਖਾਣਾ ਜੰਪਿੰਗ ਜੈਕ ਆਪਾਂ ਕਿਵੇਂ ਕਰ ਸਕਦੇ ਹਾਂ ਜੰਪਿੰਗ ਜੈਕਸ ਤੋਂ ਬਾਅਦ ਆਪਾਂ ਕੁਝ ਆਪਣੀ ਜੰਪਿੰਗ ਕਰ ਸਕਦੇ ਹਾਂ ਇਹ ਬਾਡੀ ਨੂੰ ਵਾਰਮ ਅਪ ਕਰਨ ਦੇ ਲਈ ਐਕਸਰਸਾਈਜ਼ ਆ ਕੁਝ ਤਾਂ ਕਿ ਸਾਡੀ ਬਹੁਤ ਬਾਡੀ ਹੈ ਨੂੰ ਥੋੜਾ ਜਿਹਾ ਮਹਿਸੂਸ ਹੋ ਜਵੇ ਵੀ ਹਾਂ ਉਹਦੇ ਨਾਲ ਅਸੀਂ ਕੁਝ ਕਰਨ ਲੱਗੇ ਆ। ਦੇਖੋ ਜੋ ਜਿੰਨਾ ਦਾ ਵਜ਼ਨ ਕਾਫੀ ਜ਼ਿਆਦਾ ਹੈ ਉਹ ਥੋੜਾ ਜਿਹਾ ਅਵੋਇਡ ਕਰ ਲੈਣੀ ਤੁਹਾਨੂੰ ਬਹੁਤ ਹੀ ਜ਼ਿਆਦਾ ਨਾਲ ਲਗਾਣ ਕਿਉਂਕਿ ਵਜ਼ਨ ਜ਼ਿਆਦਾ ਇਹਦੇ ਨਾਲ ਕੀ ਹੁੰਦਾ ਨਾ ਕਈ ਵਾਰ ਆਪਣੇ ਨੀਜ਼ ਦੇ ਉੱਪਰ ਰਨਲੋਰ ਬੈਕ ਦੇ ਉੱਤੇ ਦਿੱਕਤ ਆ ਸਕਦੀ ਹੈ ਦੀ। ਇਸ ਤੋਂ ਬਾਅਦ ਆਪਾਂ ਸਾਈਡਾਂ ਦੀ ਕੁਝ ਐਕਸਰਸਾਈਜ਼ ਆ ਮੈਂ ਤੁਹਾਨੂੰ ਦੱਸਦਾ ਸਾਈਡਾਂ ਦੀ ਆਪਾਂ ਸਾਈਡ ਦਾ ਫੈਟ ਕਿੰਨੀ ਆਪਣਾ ਕੰਮ ਕਰ ਸਕਦੇ ਆ। ਦੇਖੋ 50 ਤੁਸੀਂ ਇੱਧਰ ਲਗਾਣੇ ਆ ਇੱਕ ਸਾਈਡ ਦੇ ਲੈਫਟ ਸਾਈਡ ਦੇ 50 ਰੈਪੀਟੇਸ਼ਨ ਤੁਸੀਂ ਰਾਈਟ ਸਾਈਡ ਦੇ ਆਪਣੇ ਇਸ ਤੋਂ ਬਾਅਦ ਹਾਫ ਸਾਈਡ ਲਗਾਣੀ ਹੈ। ਅਗਰ ਮੰਨ ਲਓ ਤੁਹਾਨੂੰ ਕੋਈ ਥੋੜੀ ਜੀ ਘਰ ਦੇ ਵਿੱਚ ਭਾਰੀ ਚੀਜ਼ ਮਿਲ ਸਕਦੀ ਹੈ ਜਿਹਦਾ ਵਜ਼ਨ ਕਿਲੋ 2 ਕਿਲੋ ਜਾਂ 3 ਕਿਲੋ ਹੋਵੇ ਤਾਂ ਤੁਸੀਂ ਉਹਨੂੰ ਇੱਕ ਸਾਈਡ ਇੱਧਰ ਇੱਕ ਸਾਈਡ ਤੇ। ਆਪਾਂ ਕਈ ਵਾਰੀ ਗਲਤੀ ਕਰਦੇ ਆਪਾਂ ਦੋਨੋਂ ਸਾਈਡ ਲਗਾਣੀ ਸ਼ੁਰੂ ਕਰ ਦਿੰਨੇ ਆ। ਉਹਦੇ 'ਚ ਕੀ ਹੁੰਦਾ ਸਾਡੀ ਬੋਡੀ ਦਾ ਜਿਹੜਾ ਬੈਲੈਂਸ ਹੁੰਦਾ ਉਹ ਦੋਨੇ ਵੇਟ ਪਰ ਹੋ ਜਾਂਦਾ ਬਿਲਕੁਲ। ਉਹ ਜ਼ੀਰੋ ਬੈਲੈਂਸ ਰਹਿ ਜਾਂਦਾ। ਉਹ ਜਿਹੜਾ ਇਫੈਕਟ ਪੈਂਦਾ ਮਸਲ ਦੇ ਉੱਪਰ ਬਿਲਕੁਲ ਜ਼ੀਰੋ ਇਫੈਕਟ। ਉਹਦਾ ਕੋਈ ਫਾਇਦਾ ਨਹੀਂ। ਅਗਰ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਸਿੰਗਲ ਹੈਂਡ ਨਾਲ ਸਟਾਰਟ ਕਰੋ ਉਸ ਉਸ ਤੋਂ ਬਾਅਦ ਤੁਸੀਂ ਆਪਣੀ ਲੋਅਰ ਬੈਕ ਨੂੰ ਟ੍ਰੇਨ ਕਰ ਸਕਦੇ ਹੋ ਆਪਣੇ ਹੱਥ ਸਿੱਧੇ ਲਗਾਣੇ ਆ ਪੈਰ ਦੇ ਟੋਜ਼ ਨੂੰ ਟੱਚ ਕਰਨਾ ਕੋਸ਼ਿਸ਼ ਕਰਨੀ ਵੀ ਤੁਹਾਡੇ ਗੋਡੇ ਬਿਲਕੁਲ ਵੀ ਬੈਂਡ ਨਾ ਹੋਣ ਆਪਣੇ ਸ਼ੋਲਡਰ ਲੈਂਥ ਦੇ ਬਰਾਬਰ ਤੁਸੀਂ ਪੈਰ ਖੋਲਣੇ ਆ ਠੀਕ ਹੈ ਉਸ ਤੋਂ ਬਾਅਦ ਜਿਹੜੀ ਅਗਲੀ ਐਕਸਰਸਾਈਜ਼ ਹੈ ਆਪਾਂ ਸਾਈਡ ਲਗਾ ਸਕਦੇ ਹਾਂ ਇਹ ਵੀ ਲੋਅਰ ਬੈਕ ਨੂੰ ਟ੍ਰੇਨ ਕਰਨ ਦੀ ਬਹੁਤ ਵਧੀਆ ਐਕਸਰਸਾਈਜ਼ ਹੈ ਕੋਸ਼ਿਸ਼ ਕਰੋ 25 ਰੈਪਿਟਿਸ਼ਨ ਇੱਧਰ ਦੇ 25 ਰੈਪਿਟਿਸ਼ਨ ਇੱਧਰ ਤੇ ਹਰ ਇੱਕ ਐਕਸਰਸਾਈਜ਼ ਨੂੰ 3-3 4-4 ਸੈੱਟ ਕਰ ਤੁਸੀਂ ਲਗਾਣੇ ਹੋ ਤੁਹਾਨੂੰ ਲਗਭਗ ਲਗਭਗ 30 ਤੋਂ 40 ਮਿੰਟ ਲੱਗਣੇ ਆ ਜਿਸ ਦੇ ਨਾਲ ਤੁਹਾਡੀ ਬੋਡੀ ਬਹੁਤ ਵਧੀਆ ਤਰੀਕੇ 'ਚ ਆ ਜਾ ਸਕਦੀ ਹੈ ਉਸ ਤੋਂ ਬਾਅਦ ਕੁਝ ਪੇਟ ਦੀ ਐਕਸਰਸਾਈਜ਼ ਆਪਾਂ ਲਗਾ ਸਕਦੇ ਹਾਂ ਇਹਦੇ ਵਿੱਚ ਕੋਸ਼ਿਸ਼ ਆਪਾਂ ਨੇ ਇਹ ਕਰਨੀ ਹੈ ਇਹ ਐਕਸਾਈ ਨੂੰ ਪਰਫਾਰਮ ਕਰਦੇ ਹੋਏ ਜਿਹੜੀ ਆਪਣੀ ਏਡੀਆਂ ਹੈ ਉਹ ਬਿਲਕੁਲ ਜ਼ਮੀਨ ਦੇ ਨਾਲ ਨਾ ਟੱਚ ਹੋਵੇ ਐਡੀਆਂ ਔਰ ਆਪਣੇ ਜਮੀਨ ਦਾ ਲਗਭਗ ਲਗੋ 6 ਤੋਂ 8 ਇੰਚ ਦਾ ਗੈਪ ਹੋਣਾ ਚਾਹੀਦਾ। ਪਰ ਆਪਾਂ ਇਹਨੂੰ ਬਹੁਤੀ ਜ਼ਿਆਦਾ ਪਿੱਛੇ ਵੀ ਨਹੀਂ ਲੈ ਕੇ ਜਾਣਾ। ਇਹ ਆਪਾਂ ਨੇ ਇਸ ਨੂੰ ਕੋਸ਼ਿਸ਼ ਕਰਨੀ ਹੈ ਬਿਲਕੁਲ ਆਪਣੇ ਪੇਟ ਦੀ ਹਾਈਟ ਤੱਕ ਹੀ ਰਹੇ ਜੋ ਆਪਣੀ ਲੈਗਸ ਹੈ। ਇਸ ਨੂੰ ਆਪਾਂ ਤਿੰਨ ਤਰੀਕੇ ਤੇ ਪਰਫਾਰਮ ਕਰ ਸਕਦੇ ਹਾਂ। ਜੋ ਐਕਸਰਸਾਈਜ਼ ਹੈ। ਇਹ ਆਪਾਂ ਇੱਕ ਡਿਕਲਾਈਨ ਬੈਂਚ ਪਰ ਕਰ ਸਕਦੇ ਹਾਂ। ਡਿਕਲਾਈਨ ਬੈਂਚ ਜੋ ਨੀਮਾ ਹੁੰਦਾ ਥੋੜਾ ਜਿਹਾ ਬੈਂਚ ਉਸ ਤੋਂ ਬਾਅਦ ਆਪਾਂ ਇਹਨੂੰ ਹੀ ਡਿਕਲਾਈਨ ਬੈਂਚ ਦੇ ਉੱਪਰ ਵੀ ਕਰ ਸਕਦੇ ਹਾਂ। ਫਲੈਟ ਬੈਂਚ ਦੇ ਉੱਪਰ ਵੀ ਕਰ ਸਕਦੇ ਹਾਂ। ਫਲੈਟ ਬੈਂਚ ਦੇ ਉੱਤੇ ਆਪਾਂ ਪਿੱਛੋਂ ਹੱਥ ਪਾ ਕੇ ਆਰਾਮ ਤੇ ਕਰ ਸਕਦੇ ਹਾਂ ਜਿਹੜੇ ਮੈਂ ਤੁਹਾਨੂੰ ਇਹ ਪੰਜ ਤੋਂ ਛੇ ਐਕਸਰਸਾਈਜ਼ਾਂ ਦੱਸੀਆਂ ਹਨ ਅਗਰ ਤੁਸੀਂ ਘਰ ਰੈਗੂਲਰਲੀ ਇਹਨਾਂ ਐਕਸਰਸਾਈਜ਼ਾਂ ਦੇ ਹਰ ਇੱਕ ਐਕਸਰਸਾਈਜ਼ ਦੇ ਟੇਮ ਤੋਂ ਚਾਰ ਸੈੱਟ ਔਰ ਇੱਕ ਸੈੱਟ ਦੇ ਵਿੱਚ ਲਗਭਗ ਲਗਭਗ 20 ਤੋਂ 25 ਰੈਪੀਟੇਸ਼ਨ ਜਿਹੜੇ ਬਿਗਿਨਰ ਹੈ ਜਿਨ੍ਹਾਂ ਦਾ ਬਹੁਤ ਜ਼ਿਆਦਾ ਵਜਹ ਨਾ ਉਹ ਇਹਨਾਂ ਐਕਸਰਸਾਈਜ਼ਾਂ ਤੋਂ ਸਟਾਰਟ ਕਰਦੇ ਆਂ ਤਾਂ ਆਬਵੀਅਸਲੀ ਹੈ ਮੇਰੀ ਗਾਰੰਟੀ ਹੈ ਉਹਨਾਂ ਦਾ weight ਆਪ ਹੀ ਘਟਣਾ ਸ਼ੁਰੂ ਹੋ ਜਾਊ। ਸੋ ਬਿਲਕੁਲ ਇਹ ਇਹਨਾਂ ਨੇ ਐਕਸਰਸਾਈਜ਼ਾਂ ਕਰਕੇ ਦਿਖਾਈਆਂ ਜੋ ਤੁਸੀਂ ਆਪਣੇ ਘਰ ਦੇ ਵਿੱਚ ਵੀ ਜਿਹੜੀਆਂ ਕਰ ਸਕਦੇ ਹੋ ਤੇ ਘਰ ਦੇ ਵਿੱਚ ਕਰਕੇ ਇਹ ਐਕਸਰਸਾਈਜ਼ ਨਾਲ ਲਗਾਤਾਰ ਤੁਸੀਂ ਆਪਣਾ weight ਘਟਾ ਸਕਦੇ ਹੋ ਜਾਂ ਵਧਾ ਸਕਦੇ ਹੋ ਉਹ ਇਹਨਾਂ ਦੇ ਜਿਹੜੇ ਤੁਸੀਂ ਸੋਸ਼ਲ ਮੀਡੀਆ ਉਹਨਾਂ ਦੇ ਉੱਤੇ ਵੀ ਇਹ ਦੱਸਦੇ ਰਹਿੰਦੇ ਨੇ ਤੇ ਇਹ ਹੁਣ ਇਹਨਾਂ ਦੇ ਨਾਲ ਇੱਕ ਹੋਰ ਗੱਲਬਾਤ ਕਰਨੇ ਆ ਸਰ ਜਾਂਦੇ ਜਾਂਦੇ ਦਰਸ਼ਕਾਂ ਨੂੰ ਲੇਡੀ ਕੋਈ ਖਾਸ ਅਪੀਲ ਕਰਨੀ ਚਾਹੋ। ਦੇਖੋ ਅਪੀਲ ਤਾਂ ਮੇਰੀ ਇਹੀ ਹੈ ਅੱਜ ਕੱਲ ਦੀ ਡੇਟ ਦੇ ਵਿੱਚ ਮੋਟਾਪਾ ਇੱਕ ਬਹੁਤ ਬੜੀ ਸਮੱਸਿਆ ਹੋ ਗਈ ਹੈ। ਮੋٹے ਬੰਦੇ ਨੂੰ ਉਹੀ ਮੇਰੀ ਗੱਲ ਜਿਵੇਂ ਹਰ ਬੰਦੇ ਨੂੰ ਮੋٹے ਬੰਦੇ ਨੂੰ ਕੰਪਰੋਮਾਈਜ਼ ਕਰਨਾ ਪੈਂਦਾ ਹੈ ਦੇਖੋ ਅਗਰ ਅਸੀਂ 20 25 ਮਿੰਟ ਕੱਢ ਕੇ ਆਪਣੀ ਡਾਈਟ ਅੱਛੀ ਕਰਕੇ ਅਗਰ ਇਸ ਬਿਮਾਰੀ ਦੇ ਉੱਤੇ ਸਮੱਸਿਆ ਦੇ ਉੱਤੇ ਆਪਾਂ ਬਿਮਾਰੀ ਦੇ ਉੱਪਰ ਆਪਣੀ ਜਿੱਤ ਪ੍ਰਾਪਤ ਕਰ ਲਈਏ ਤਾਂ ਇਸ ਤੋਂ ਵਧੀਆ ਚੀਜ਼ ਨਹੀਂ ਹੈ ਦੇਖੋ ਮੈਂ ਤੁਹਾਨੂੰ ਐ ਨਹੀਂ ਕਹਿੰਦਾ ਤੁਸੀਂ ਜਿਮ ਜਾਓ ਜਾਂ ਘਰ ਐਕਸਰਸਾਈਜ਼ ਕਰੋ ਅਗਰ ਤੁਸੀਂ ਇੱਕ ਵਾਰ ਸੋਚ ਲਿਆ ਨਾ ਆਪਣੇ ਦਿਮਾਗ 'ਚ ਵੀ ਹਾਂ ਮੈਂ ਇਹ ਚੀਜ਼ ਕਰਨੀ ਹੈ ਤਾਂ ਕਰਨੀ ਹੈ ਤੁਹਾਨੂੰ ਵੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਅਜਿਹਾ ਸਿਖਾਉਗੀ ਜਿਵੇਂ ਮੈਂ ਆਪਣੀ ਐਗਜ਼ਾਮਪਲ ਦੱਸਦਾ ਹਾਂ ਜਾ ਤੋ ਮੈਨੇ ਐਕਸਰਸਾਈਸ ਸ਼ੁਰੂ ਕਰੀ ਹੈ ਮੈਨੇ ਜਿਮ ਮੇ ਸ਼ੁਰੂ ਕਰਿਆ ਮੈਨੇ ਦੇਖਿਆ ਮੇਰੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਚੇਂਜੇ ਆ ਗਏ ਜਿਵੇਂ ਮੇਰੇ ਚ ਐਕਟਿਵਨੈਸ ਹੋ ਗਈ ਅੱਗੇ ਨਾਲੋਂ ਮੈਂ ਐਕਟਿਵ ਹੋ ਗਿਆ ਠੀਕ ਹੈ ਜੀ ਮੈਂ ਪਹਿਲਾਂ ਪੈਰਾ ਭਾਰ ਨਹੀਂ ਬੈਠਾ ਜਾਂਦਾ ਆਪਾਂ ਦਿੱਕਤ ਕਰਦੇ ਤੇ ਵੀ ਪੈਰਾ ਭਾਰ ਨਹੀਂ ਬੈਠਾ ਜਾਂਦਾ ਹੁਣ ਆਦੀ ਡੇਢ ਤੇ ਆਪਾਂ ਪੈਰਾ ਭਾਰ ਵੀ ਅੱਛੇ ਤਰੀਕੇ ਤੇ ਬੈਠ ਜਾਂਦੇ ਤਾਂ ਥੋੜਾ ਜਿਆਦਾ ਤੁਸੀਂ ਮੈਂ ਤੁਹਾਨੂੰ ਇਹੀ ਕਹਿਣਾ ਚਾਹਨਾ ਹੈ ਵੀ ਭਾਈ ਅਗਰ ਤੁਸੀਂ 20 25 ਮਿੰਟ 30 ਮਿੰਟ ਆਪਣੇ ਦਿਨ ਦੇ ਵਿੱਚੋਂ ਡੇਲੀ ਰੁਟੀਨ ਦੇ ਵਿੱਚੋਂ ਕੱਢ ਲਓ ਨੀਂਦ ਦੇ ਵਿੱਚੋਂ ਕੱਢ ਲਓ ਤਾਂ ਤੁਸੀਂ ਮੇਰੀ ਕਹੀ ਤੁਸੀਂ ਬਹੁਤ ਆਪਣੀ ਜ਼ਿੰਦਗੀ ਦੀ ਵੀ ਤਰੱਕੀ ਕਰ ਸਕਦੇ ਹੋ ਜੀ ਬਹੁਤ ਬਹੁਤ ਧੰਨਵਾਦ ਸੋ ਇਹ ਸਮ ਸਾਡੇ ਨਾਲ ਸਚੇਨ ਜੀ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਇਹਨਾਂ ਦੇ ਜਿਹੜਾ ਵਜ਼ਨ ਸੀਗਾ 128 ਕਿਲੋ ਉਹਦੇ ਤੋਂ ਇਹ 60 ਕਿਲੋ ਘਟਾ ਕੇ ਕਿਵੇਂ ਲੈ ਕੇ ਆਏ ਤੇ ਲੋਕਾਂ ਨੂੰ ਵੀ ਦੱਸਿਆ ਕਿ ਕਿਵੇਂ ਤੁਸੀਂ ਘਰ ਬੈਠੇ ਬੈਠੇ ਆਪਣਾ ਵਜ਼ਨ ਘਟਾ ਸਕਦੇ ਹੋ ਜ਼ਿਆਦਾ ਜਾਣਕਾਰੀ ਲਈ ਇਹਨਾਂ ਦੇ ਸੋਸ਼ਲ ਮੀਡੀਆ ਦੇ ਨਾਲ ਵੀ ਤੁਸੀਂ ਜੁੜ ਸਕਦੇ ਹੋ ਉੱਥੋਂ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਤੇ ਸਾਨੂੰ ਇਸ ਜਾਣਕਾਰੀ ਦੇ ਬਾਬਤ ਇਹਨਾਂ ਦੇ ਜੀਵਨ ਦੇ ਮੁਤਾਬਕ ਇਹਨਾਂ ਦੀ ਜਿਹੜੀ ਜਰਨੀ ਰਹੀ ਵਜ਼ਨ ਘਟਾਉਣ ਦੀ ਉਸ ਤੇ ਸੰਬੰਧੀ ਆਪਣੀ ਕੀਮਤੀ رائے ਵੀ ਜ਼ਰੂਰ ਸਾਂਝੀ ਕਰਿਓ ਧੰਨਵਾਦ